ਚੈੱਕ ਕਰਾਓ ਵੀਰੇ, ਏ ਕੇ ਟੈਕਸ ਬ੍ਰਾਂਡ ਦਾ ਆਰਟੀਕਲ।
ਲਓ ਜੀ। ਠੀਕ ਆ ਜੀ।
ਡਿਜ਼ਾਈਨ ਦੇ ਦਾਂਗੇ ਭਾਜੀ ਤੁਹਾਨੂੰ ਇਹਦੇ ਵਿੱਚ ਘੱਟ ਤੋਂ ਘੱਟ ਪੰਜਾਹ ਡਿਜ਼ਾਈਨ, ਪੰਜਾਹ ਡਿਜ਼ਾਈਨ ਦਵਾਂਗੇ ਵੀਰਾ ਏ ਕੇ ਟੈਕਸ ਬ੍ਰਾਂਡ ਦੇ ਵਿੱਚ।
ਲਓ ਜੀ। ਓਕੇ।
ਇਹਦਾ ਵੀਰਾ ਰੇਟ ਦੇ ਦੇਣਾ ਆਪਾਂ ਇੱਕ ਹਜ਼ਾਰ ਰੁਪਈਆ।
ਲਓ ਜੀ, ਹਜ਼ਾਰ ਰੁਪਏ ਦਾ।
ਹਜ਼ਾਰ ਰੁਪਏ ਦੇ ਭਾਜੀ ਇੱਕ ਨਹੀਂ, ਦੋ ਵੀ ਨਹੀਂ ਵੀਰੇ, ਤਿੰਨ ਸੂਟ ਦੇ ਦੇਣੇ ਏ ਕੇ ਟੈਕਸ ਤੇ।
ਹਾਂਜੀ। ਹਾਂਜੀ। ਆਹ ਵਾਲੇ ਜੀ।
ਹਾਂਜੀ ਵੀਰ ਜੀ, ਹਜ਼ਾਰ ਰੁਪਏ ਦੇ ਤਿੰਨ ਸੂਟ, ਉਹ ਵੀ ਏ ਕੇ ਟੈਕਸ ਤੇ ਬ੍ਰਾਂਡਡ।
ਲਓ ਜੀ, ਹਜ਼ਾਰ ਰੁਪਏ ਦੇ ਤਿੰਨ ਸੂਟ। ਠੀਕ।
ਦੀਦੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੱਸੋ ਭਾਜੀ ਨੂੰ ਮਾੜੇ ਜਿਹੇ, ਜਿਹੜੇ ਹੁਣ ਸਾਡੇ ਭੈਣ ਭਰਾ ਦਰਸ਼ਕ ਦੇਖ ਰਹੇ ਨੇ, ਵੀ ਤੁਸੀਂ ਕਿੰਨੇ ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਹੋ?
ਮੈਂ ਤੁਹਾਡੇ ਨਾਲ ਪੰਜ ਸਾਲ ਤੋਂ ਜੁੜੀ ਹੋਈ ਹਾਂ। ਮੈਂ ਇੱਕ ਸੂਟ ਤੋਂ ਸ਼ੁਰੂ ਕੀਤਾ ਸੀਗਾ, ਹੁਣ ਮੈਂ ਲੱਖਾਂ ਦੇ ਹਿਸਾਬ ਨਾਲ ਇੱਥੋਂ ਸੂਟ ਲੈ ਕੇ ਜਾਂਦੀ ਹਾਂ ਅਤੇ ਬਹੁਤ ਵਧੀਆ ਕੱਪੜਾ ਨਿਕਲਦਾ।
ਜੀ? ਸਾਰੀਆਂ ਮਿਲਣਗੀਆਂ ਆਪਣੇ ਕੋਲ।
Okay sir.
ਆ ਲਓ ਭਾਜੀ, ਪਿਓਰ ਵਿਸਕੋਸ ਦੇ ਵਿੱਚ ਗਲਾਸ ਕੱਪੜਾ, ਪਾਰਟੀ ਵੀਅਰ, ਤੇ ਨਾਲ ਵੀਰਾ ਜਿਹੜੀ ਇਹਦੀ ਜਾਨ ਆ ਉਹ ਰਹੇਗਾ ਇਹਦਾ ਦੁਪੱਟਾ, ਉਹ ਵੀ ਲੇਜ਼ਰ ਕਟਿੰਗ ਵਾਲਾ।
ਲਓ ਜੀ। ਹਾਂਜੀ। ਓਕੇ।
ਆ ਲਓ ਭਾਜੀ, ਪੱਚੀ ਸੌ ਰੁਪਏ ਤੋਂ ਘੱਟ ਨਹੀਂ ਮਿਲਣਾ ਭਾਜੀ ਬਾਜ਼ਾਰ 'ਚ ਇਹ ਆਰਟੀਕਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਸੀਆ ਕਲੈਕਸ਼ਨ ਦਾ ਰੇਟ ਕੀ ਹੈ ਭਾਜੀ ਇਹਦਾ? ਸਿਰਫ ਅਠਾਰਾਂ ਸੌ ਨੜਿੰਨਵੇਂ ਰੁਪਏ।
ਹਾਂਜੀ।
ਸਭ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਸਭ ਤੋਂ ਵੱਧ ਪਿਆਰੇ ਪਿਆਰੇ ਕਮੈਂਟ ਕਰਨਗੇ, ਕੋਈ ਵੀ ਲੱਕੀ ਤਿੰਨ ਵਿਨਰ ਹੋਣਗੇ।
ਹਾਂਜੀ। ਹਾਂਜੀ।
ਜਦੋਂ ਤੁਸੀਂ ਨੈਕਸਟ ਵੀਡੀਓ ਕੱਢਣੀ ਆ, ਤੁਹਾਡੇ ਸਾਹਮਣੇ ਭਾਜੀ ਆਪਾਂ ਤਿੰਨ ਭੈਣ ਭਰਾ ਦੇ ਗਿਫਟ ਕੱਢ ਦਾਂਗੇ।
ਓਕੇ। ਠੀਕ ਆ ਸਰ।
ਤੇ ਤਿੰਨ ਪੰਜ ਸੌ ਪਚਾਨਵੇਂ ਰੁਪਏ ਦੇ ਤਿੰਨ ਸੂਟ ਦੇ ਦੇਣੇ ਆ ਭਾਜੀ, ਚਾਹੇ ਗਾਹਕ ਲੱਭ ਲੈ ਜਿਹੜਾ ਮਰਜ਼ੀ ਸ਼ਹਿਰ ਜਾ ਕੇ।
ਇਹ ਵੀ ਪੰਜ ਸੌ ਪਚਾਨਵੇਂ ਜੀ। ਲਓ ਜੀ, ਤਿੰਨ ਸੂਟ। ਓਕੇ।
ਪੰਜ ਸੌ ਪਚਾਨਵੇਂ ਦੇ ਤਿੰਨ, ਨਾਲੇ ਮੀਟਰ ਨਾਲ ਨਾਪਾਂਗੇ, ਕੈਂਚੀ ਨਾਲ ਕੱਟਾਂਗੇ, ਤਿੰਨ ਪੂਰੇ ਪੰਜ ਮੀਟਰ ਦਾ ਸੂਟ ਦਊਂਗਾ ਭਾਜੀ।
ਠੀਕ ਆ।
ਕੈਂਬਰਿਕ ਕਾਟਨ ਵੱਡੇ ਬਨੇ ਦੀ।
ਓਕੇ।
ਆ ਰੇਟ ਪੁੱਛੋ ਕੀ ਦੇ ਦੇਣਾ?
ਲੱਗੀ ਹੋਈ ਆ ਨਾ
ਸਿਰਫ ਸਾਢੇ ਪੰਜ ਸੌ।
ਇਹਦਾ ਜੀ। ਲਓ।
ਹਾਂਜੀ, ਆ ਦੇਖੋ, ਨਾਲੇ ਬੁਟੀਕ ਪੀਸ ਆਏਗਾ, ਰੇਂਜਾਂ ਨੋਰਮਲ, ਕਿਉਂਕਿ ਹਰ ਤਰ੍ਹਾਂ ਦੇ ਤੁਹਾਨੂੰ ਇੱਥੇ ਆਰਟੀਕਲ ਮਿਲ ਜਾਣੇ ਨੇ, ਗਰਲਿਸ਼, ਫੰਕੀ, ਹਰ ਤਰ੍ਹਾਂ ਦੇ।
ਹਾਂਜੀ ਹਾਂਜੀ। ਓਕੇ।
ਆ ਦੇਖੋ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਲੁਧਿਆਣਾ ਸਿਮਲਾਪੁਰੀ। ਅੱਜ ਤੁਹਾਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਇਦਾਂ ਦੀ ਸ਼ਾਪ ਦੇ ਉੱਪਰ ਲੈ ਕੇ ਚੱਲਦੇ ਹਾਂ ਜਿੱਥੋਂ ਤੁਸੀਂ ਬ੍ਰਾਂਡਡ ਸੂਟ ਲੈ ਸਕਦੇ ਹੋ ਬਹੁਤ ਹੀ ਜਾਇਜ਼ ਰੇਟਾਂ ਤੇ। ਰੇਟ ਵੀ ਬਿਲਕੁਲ ਜਾਇਜ਼ ਹੋਣਗੇ। ਬਾਕੀ ਸਟਿਚ ਕੀਤੇ ਹੋਏ ਵੀ ਤੁਹਾਨੂੰ ਲੇਡੀਜ਼ ਸਾਰੇ ਆਪਾਂ ਕੱਪੜੇ ਜਿਹੜੇ ਉਹ ਦਿਖਾਵਾਂਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ। ਤੁਸੀਂ ਕਿਵੇਂ ਸ਼ਾਪ ਤੇ ਪਹੁੰਚਣਾ, ਤੁਹਾਨੂੰ ਆਪਾਂ ਸਾਰਾ ਸ਼ਾਪ ਤੇ ਲੈ ਕੇ ਚੱਲਦੇ ਹਾਂ, ਪ੍ਰੋਪਰ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰਦੇ ਹਾਂ। ਸੋ ਵੀਡੀਓ ਐਂਡ ਤੱਕ ਬਾਅਦ ਜਰੂਰ ਕਰ ਆਜੋ ਚੱਲਦੇ ਹਾਂ ਆਪਾਂ ਸ਼ਾਪ। ਆਪਾਂ ਪਹੁੰਚੇ ਅੱਜ ਸੀਆ ਕਲੈਕਸ਼ਨ ਤੇ ਚੱਲਦੇ ਹਾਂ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਤੇ ਅੱਜ ਆਪਾਂ ਪਹੁੰਚੇ ਹਾਂ ਸੀਆ ਕਲੈਕਸ਼ਨ ਤੇ ਤੇ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਜਿਹੜੀ ਉਹ ਦਿਖਾਵਾਂਗੇ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਭਾਜੀ, ਤੁਹਾਡਾ ਬਹੁਤ ਬਹੁਤ ਸੀਆ ਕਲੈਕਸ਼ਨ ਤੇ ਸਵਾਗਤ ਹੈ। ਜਿਹੜੇ ਸਾਡੇ ਜਿੰਨੇ ਭੈਣ ਭਰਾ ਦਰਸ਼ਕ ਦੇਖ ਰਹੇ ਨੇ ਪਹਿਲੀ ਵਾਰ ਸੀਆ ਕਲੈਕਸ਼ਨ ਨੂੰ, ਭਾਜੀ YouTube ਤੇ Instagram ਤੇ ਸਰਚ ਮਾਰ ਲੈਣਗੇ, ਉਹਨਾਂ ਨੂੰ ਆਪੇ ਪਤਾ ਲੱਗ ਜਾਊਗਾ।
ਹਾਂਜੀ।
ਇਹ ਇੱਕ ਬ੍ਰਾਂਡਡ ਸਟੋਰ ਬਣ ਚੁੱਕਿਆ ਹੈ।
ਠੀਕ ਹੈ ਜੀ।
ਟੋਟਲੀ ਵੀਰਾ ਇੱਥੇ ਕੱਪੜੇ ਮਿਲਣੇ ਆ ਸਿਰਫ ਬ੍ਰਾਂਡ ਦੇ।
Okay sir.
ਆਹ ਦੇਖੋ ਭਾਜੀ, ਪਹਿਲਾ ਜਿਹੜਾ ਧਮਾਕਾ ਕਰਨ ਲੱਗੇ ਆ, ਸੇਲ ਧਮਾਕਾ, ਆਹ ਚੈੱਕ ਕਰਾਓ ਵੀਰੇ, ਏ ਕੇ ਟੈਕਸ ਬ੍ਰਾਂਡ ਦਾ ਆਰਟੀਕਲ।
ਲਓ ਜੀ। ਠੀਕ ਹੈ ਜੀ।
ਡਿਜ਼ਾਈਨ ਦੇ ਦਾਂਗੇ ਭਾਜੀ ਤੁਹਾਨੂੰ ਇਹਦੇ ਵਿੱਚ ਘੱਟ ਤੋਂ ਘੱਟ ਪੰਜਾਹ ਡਿਜ਼ਾਈਨ, ਪੰਜਾਹ ਡਿਜ਼ਾਈਨ ਦਵਾਂਗੇ ਵੀਰਾ ਏ ਕੇ ਟੈਕਸ ਬ੍ਰਾਂਡ ਦੇ ਵਿੱਚ।
ਲਓ ਜੀ। Okay sir.
ਸਾਰੇ ਦੇ ਸਾਰੇ ਨਾਲੇ ਡਿਜੀਟਲ ਆਰਟੀਕਲ ਆਣਗੇ।
ਹਾਂਜੀ।
ਰੇਟ ਦਾ ਭਾਜੀ ਪਾ ਦੇਣਾ ਧਮਾਕਾ, ਆਹ ਦੇਖੋ, ਲੁਧਿਆਣੇ ਜੇ ਭਾਜੀ ਇੱਕੋ ਇੱਕ ਸਟੋਰ ਆ ਜਿੱਥੇ ਤੁਹਾਨੂੰ ਸਾਰੇ ਬ੍ਰਾਂਡਡ ਕੱਪੜੇ ਮਿਲਨੇ ਆ। ਚਾਹੇ ਲੈ ਲਓ ਏਕੇ ਟੈਕਸ ਦਾ, ਚਾਹੇ ਲੈ ਲਓ ਵੀਰੇ ਰਾਮ ਟੈਕਸ ਦਾ, ਚਾਹੇ ਲੈ ਲਓ ਟਿਸਟਾ ਦਾ, ਚਾਹੇ ਲੈ ਲਓ ਰੀਵਾ ਦਾ, ਚਾਹੇ ਲੈ ਲਓ ਜੈ ਵਿਜੇ ਦਾ, ਚਾਹੇ ਲੈ ਲਓ ਓਮ ਟੈਕਸ ਦਾ।
ਓਕੇ ਓਕੇ sir. ਹਾਂਜੀ। ਓਕੇ।
ਮਤਲਬ ਕੋਈ ਐਸਾ ਭਾਜੀ ਹਿੰਦੁਸਤਾਨ ਦਾ ਬ੍ਰਾਂਡ ਨਹੀਂ ਹੈਗਾ ਵੀ ਜਿਹੜਾ ਤੁਹਾਨੂੰ ਇੱਥੇ ਨਾ ਮਿਲੇ।
ਹਾਂਜੀ ਹਾਂਜੀ। ਠੀਕ ਆ ਸਰ।
ਹੁਣ ਰੇਟ ਦੱਸ ਦਈਏ ਭਾਜੀ ਕੀ ਦੇਣਾ ਇਹਦਾ?
ਦੱਸ ਦਿਓ ਜੀ, ਰੇਟ ਵੀ ਦੱਸ ਦਿਓ।
ਵੀਰਾ ਰੇਟ ਦੇ ਦੇਣਾ ਆਪਾਂ ਇੱਕ ਹਜ਼ਾਰ ਰੁਪਈਆ।
ਲਓ ਜੀ, ਹਜ਼ਾਰ ਰੁਪਏ ਦਾ।
ਹਜ਼ਾਰ ਰੁਪਏ ਦੇ ਭਾਜੀ ਇੱਕ ਨਹੀਂ, ਦੋ ਵੀ ਨਹੀਂ ਵੀਰੇ, ਤਿੰਨ ਸੂਟ ਦੇ ਦੇਣੇ ਏਕੇ ਟੈਕਸ ਤੇ।
ਹਾਂਜੀ ਹਾਂਜੀ। ਆਹ ਵਾਲੇ ਜੀ?
ਹਾਂਜੀ ਵੀਰ ਜੀ, ਹਜ਼ਾਰ ਰੁਪਏ ਦੇ ਤਿੰਨ ਸੂਟ, ਉਹ ਵੀ ਏਕੇ ਟੈਕਸ ਤੇ ਬ੍ਰਾਂਡਡ।
ਲਓ ਜੀ, ਹਜ਼ਾਰ ਰੁਪਏ ਦੇ ਤਿੰਨ ਸੂਟ। ਠੀਕ ਆ ਸਰ।
ਨਾ ਭਾਜੀ ਬੁਰਾ ਨਹੀਂ ਹੈ ਤੇ ਨਾ ਹੋਣਾ ਕਲਰ ਫੇਡ।
ਓਕੇ।
ਆਹ ਦੇਖੋ ਵੀਰਾ, ਕਲਰ ਦਿਖਾਓ, ਇਹਦੇ ਵਿੱਚ ਇੱਕ ਤੋਂ ਇੱਕ ਕਲਰ ਆਣੇ ਆ, ਇੱਕ ਤੋਂ ਇੱਕ ਆਣੇ ਇਹ ਚ ਡਿਜ਼ਾਈਨ।
ਹਾਂਜੀ। Okay sir.
ਆਹ ਦੇਖੋ ਸਰ, ਹਜ਼ਾਰ ਰੁਪਏ ਦੇ ਪੂਰੇ ਮਿਲਨੇ ਆ ਤੁਹਾਨੂੰ ਤਿੰਨ ਸੂਟ।
ਠੀਕ ਆ ਜੀ।
ਮਿਲਨੇ ਕਿੱਥੇ ਆ ਭਾਜੀ? ਇਹ ਮਿਲਣਗੇ ਸਿਆ ਕਲੈਕਸ਼ਨ, ਚਿਮਨੀ ਰੋਡ, ਸ਼ਿਮਲਾਪੁਰੀ, ਲੁਧਿਆਣਾ।
ਠੀਕ ਆ ਜੀ।
ਇੱਕੋ ਇੱਕ ਸ਼ੋਪ ਹੈ, ਟਰਸਟਡ ਸ਼ੋਪ ਰਹੇਗੀ ਭਾਜੀ। ਵੈਰਾਈਟੀ ਆ ਦੇਖੋ, ਬਹੁਤ ਸਾਰੀਆਂ ਮਿਲਣਗੀਆਂ ਤੁਹਾਨੂੰ ਇੱਥੇ, ਬਹੁਤ ਸਾਰੀਆਂ।
ਹਾਂਜੀ, ਵੈਰਾਈਟੀ ਬਹੁਤ ਆ ਜੀ ਸ਼ਾਪ 'ਤੇ ਜਦੋਂ ਵਿਜ਼ਿਟ ਕਰੋਗੇ ਤੁਹਾਨੂੰ ਇਦੋਂ ਵੀ ਜ਼ਿਆਦਾ ਕਲੈਕਸ਼ਨ ਦੇਖਣ ਨੂੰ ਮਿਲ ਜੂ।
ਆਹ ਦੇਖੋ ਭਾਜੀ। ਭਾਜੀ ਬਸ ਆਪਾਂ ਭੈਣ ਭਰਾ ਨੂੰ ਇਹੀ ਕਵਾਂਗੇ, ਇੱਕ ਵਾਰ ਵਿਜ਼ਿਟ ਕਰੋ।
ਹਾਂਜੀ ਹਾਂਜੀ, ਇੱਕ ਵਾਰ ਵਿਜ਼ਿਟ ਕਰੋ ਸ਼ਾਪ 'ਤੇ ਆ ਕੇ।
ਦੂਰੋਂ ਦੂਰੋਂ ਭੈਣ ਭਰਾ ਆਂਦੇ ਨੇ, ਬੁਟੀਕ ਵਾਲੇ ਭੈਣ ਭਰਾ, ਉਹਨਾਂ ਨੂੰ ਬਹੁਤ ਵਧੀਆ ਤੋਂ ਵਧੀਆ ਕਲੈਕਸ਼ਨ ਮਿਲਣੀ ਆ ਵੀਰਾ।
ਹਾਂਜੀ ਹਾਂਜੀ।
ਆਹ ਦੇਖੋ, ਇਹ ਸਾਰੇ ਦੇ ਸਾਰੇ ਤੁਹਾਡੇ ਹਜ਼ਾਰ ਰੁਪਏ ਦੇ ਤਿੰਨ।
ਓਕੇ ਸਰ।
ਆ ਦੇਖੋ, ਪ੍ਰੋਪਰ ਨਾਲ ਨੰਬਰ ਵੀ ਲੱਗਿਆ ਹੁੰਦਾ ਭਾਜੀ ਏਕੇ ਦਾ, ਟਰੰਪ ਕਲੈਕਸ਼ਨ।
ਹਾਂਜੀ ਹਾਂਜੀ, ਲਓ ਜੀ, ਚੈੱਕ ਕਰੋ ਜੀ।
ਆਹ ਦੇਖੋ ਭਾਜੀ। ਉਸ ਤੋਂ ਬਾਅਦ ਭਾਜੀ ਇੱਕ ਆਹ ਆਰਟੀਕਲ ਲੈ ਕੇ ਆਇਆ ਜੀ ਮੋਹਨ ਦਾ।
ਹਾਂਜੀ।
ਆ ਲਓ, ਇਹ ਆਏਗੀ ਭਾਜੀ ਮੋਹਨ ਦੀ ਕਾਟਨ। ਇਹ ਆਏਗਾ ਭਾਜੀ all over suit, ਪੰਜ ਮੀਟਰ ਦਾ ਜੀ।
ਲਓ ਜੀ। Okay sir.
ਕਲਰ ਦਵਾਂਗੇ ਸਰ ਇਹਦੇ ਵਿੱਚ ਤੁਹਾਨੂੰ ਇੱਕ, ਦੋ, ਤਿੰਨ।
ਹਾਂਜੀ। ਲਓ ਜੀ, ਆਹ ਤੁਹਾਨੂੰ ਇਹ 'ਚ ਕਲਰ ਆਪਸ਼ਨ ਮਿਲ ਜੂ।
ਇਹਦੇ ਵਿੱਚ ਭਾਜੀ ਤੁਹਾਨੂੰ ਇੰਨੀਆਂ ਕੀ ਵੈਰਾਈਟੀਆਂ ਮਿਲ ਜਾਣੀਆਂ ਨੇ। ਆ ਲਓ ਭਾਜੀ,
ਹਾਂਜੀ।
ਆਹ ਚੈੱਕ ਕਰਾਓ ਭਾਜੀ, ਆਹ ਚੈੱਕ ਕਰਾਓ ਸਰ, ਆਹ ਚੈੱਕ ਕਰਾਓ, ਆਹ ਦਿਖਾਓ।
ਲਓ ਜੀ।
ਦੇਖੋ, ਇਹ ਪੰਜ ਪੰਜ ਮੀਟਰ ਦੇ ਭਾਜੀ ਮਿਲਨੇ ਆ ਸੂਟ।
ਠੀਕ ਆ ਸਰ।
ਹੁਣ ਰੇਟ ਪਤਾ ਭਾਜੀ ਕੀ ਦੇਣਾ ਆਪਾਂ ਇਹਦਾ?
ਰੇਟ ਦੱਸ ਦਿਓ ਜੀ ਇਹਦਾ ਵੀ।
ਪੰਜ ਸੌ ਪਚਾਨਵੇਂ ਰੁਪਏ।
ਲਓ ਜੀ, ਪੰਜ ਸੌ ਪਚਾਨਵੇਂ ਰੁਪਏ।
ਭਾਜੀ ਇੱਕ ਨਹੀਂ ਨਾ ਦੋ, ਪੂਰੇ ਤਿੰਨ।
ਹਾਂਜੀ ਹਾਂਜੀ। ਇਹ ਵੀ ਪੰਜ ਸੌ ਪਚਾਨਵੇਂ ਜੀ।
ਪੰਜ ਸੌ ਪਚਾਨਵੇਂ ਰੁਪਏ ਦੇ ਤਿੰਨ ਸੂਟ ਦੇ ਦੇਣੇ ਆ ਭਾਜੀ, ਚਾਹੇ ਗਾਹਕ ਲੱਭ ਲੈ ਜਿਹੜਾ ਮਰਜ਼ੀ ਸ਼ਹਿਰ ਜਾ ਕੇ।
ਲਓ ਜੀ, ਤਿੰਨ ਸੂਟ। ਓਕੇ।
ਪੰਜ ਸੌ ਪਚਾਨਵੇਂ ਦੇ ਤਿੰਨ, ਨਾਲੇ ਮੀਟਰ ਨਾਲ ਨਾਪਾਂਗੇ, ਕੈਂਚੀ ਨਾਲ ਕੱਟਾਂਗੇ, ਤਿੰਨ ਪੂਰੇ ਪੰਜ ਮੀਟਰ ਦਾ ਸੂਟ ਦਊਂਗਾ ਭਾਜੀ।
ਠੀਕ ਆ ਸਰ। ਲਓ ਵੀ।
ਆ ਲਓ ਭਾਜੀ, ਉਸ ਤੋਂ ਬਾਅਦ ਇੱਕ ਆਰਟੀਕਲ ਲੈ ਕੇ ਆਇਆ ਸ਼ੰਕਰ ਬ੍ਰਾਂਡ ਦੀ pure cambric cotton.
Okay sir.
ਆ ਲਓ ਭਾਜੀ, ਪਿਓਰ ਕੈਮਰਿਕ ਕਾਟਨ, ਲਾਓ ਕੱਪੜੇ ਨੂੰ ਹੱਥ ਤੇ ਦੱਸੋ ਤੁਸੀਂ।
ਲਓ ਜੀ, ਚੈੱਕ ਕਰੋ।
ਆ ਲਓ ਭਾਜੀ, ਸ਼ੰਕਰ ਬ੍ਰਾਂਡ, ਪਿਓਰ ਕੈਮਰਿਕ ਕਾਟਨ।
ਸਹੀ ਗੱਲ ਆ ਜੀ। ਹਾਂਜੀ।
ਇਹਦੇ ਵਿੱਚ ਭਾਜੀ ਤੁਹਾਨੂੰ ਸ਼ੰਕਰ ਵੀ ਦੇ ਦਾਂਗੇ, ਤੁਹਾਨੂੰ ਇਹਦੇ ਵਿੱਚ ਪ੍ਰਗਤੀ ਵੀ ਦੇ ਦਾਂਗੇ, ਇਹਦੇ ਵਿੱਚ ਆਪਾਂ ਤੁਹਾਨੂੰ ਏਕੇ ਟੈਕਸ ਵੀ ਦੇ ਦਾਂਗੇ।
Okay sir.
ਆ ਲਓ ਭਾਜੀ, ਪਿਓਰ ਕੈਮਰਿਕ ਕਾਟਨ, ਕਲਰ ਦਿਖਾ ਦੇਖ ਲਓ, ਪ੍ਰਿੰਟ ਦੇਖ ਲਓ, ਪ੍ਰਿੰਟ ਭਾਜੀ ਸਾਰੇ ਇੱਕ ਤੋਂ ਇੱਕ ਮਿਲਣੇ ਆ ਭਾਜੀ ਇਹਦੇ ਵਿੱਚ ਵੀ।
ਹਾਂਜੀ।
ਆਹ ਦੇਖੋ,
ਲਓ ਜੀ, ਪ੍ਰਿੰਟ ਵੀ ਚੈੱਕ ਕਰੋ ਨਾ। ਬਾਕੀ ਜਦੋਂ ਤੁਸੀਂ ਸ਼ਾਪ ਤੇ ਵਿਜ਼ਿਟ ਕਰੋਗੇ, ਤੁਹਾਨੂੰ ਇਦੋਂ ਵੀ ਜ਼ਿਆਦਾ ਕਲੈਕਸ਼ਨ ਮਿਲ ਜੂ।
ਆਹ ਦੇਖੋ ਭਾਜੀ, ਇਹ ਸਾਰੇ ਦੇ ਸਾਰੇ ਆਰਟੀਕਲ ਜਿੰਨੇ ਤੁਹਾਨੂੰ ਮੈਂ ਦਿਖਾ ਰਿਹਾ, ਸਾਰੇ ਭਾਜੀ ਬ੍ਰਾਂਡਡ ਆਰਟੀਕਲ ਦਿਖਾ ਰਿਹਾ।
ਹਾਂਜੀ।
ਚਾਹੇ ਲੈ ਲਓ ਏਕੇ ਟੈਕਸ ਦਾ, ਚਾਹੇ ਲੈ ਲਓ ਪ੍ਰਗਤੀ ਦਾ, ਚਾਹੇ ਲੈ ਲਓ ਸ਼ੰਕਰ ਦਾ, ਚਾਹੇ ਲੈ ਲਓ ਗਲੈਮੀ ਦਾ ਭਾਜੀ।
ਓਕੇ ਸਰ.
ਆਹ ਦੇਖੋ ਸਰ, ਸਾਰੀ ਪਿਓਰ ਕੈਮਰਿਕ ਹੈ, ਵਿਦਆਊਟ ਲਾਈਨਿੰਗ ਬੰਨੇ ਭਾਜੀ ਆਰਟੀਕਲ।
Okay okay sir.
ਆਹ ਦੇਖੋ ਭਾਜੀ, ਮਤਲਬ ਕਲਰ ਡਿਜ਼ਾਈਨ ਭਾਜੀ ਸਾਰੇ ਇੱਕ ਤੋਂ ਇੱਕ ਮਿਲਨੇ ਆ ਜੀ ਆਪਾਂ ਨੂੰ, ਸਾਰੇ ਇੱਕ ਤੋਂ ਇੱਕ।
ਲਓ ਜੀ।
ਆਹ ਲਓ ਭਾਜੀ, ਹੁਣ ਇੱਕ ਆਰਟੀਕਲ ਵੀ ਆ।
ਹਾਂਜੀ।
ਸਾਰੇ ਮਤਲਬ ਜਿੰਨੇ ਮਰਜ਼ੀ ਡਿਜ਼ਾਈਨ ਲਓ ਭਾਜੀ, ਜਿੰਨੇ ਮਰਜ਼ੀ।
ਲਓ ਜੀ, ਆਹ ਚੈੱਕ ਕਰੋ।
ਨਾਲੇ ਭਾਜੀ ਇੱਥੇ ਕੋਈ ਉਹ ਨਹੀਂ ਹੈਗਾ ਵੀ ਤੁਹਾਨੂੰ ਪੰਜ ਹਜ਼ਾਰ ਦਾ ਕੱਪੜਾ ਲੈਣਾ ਪੈਣਾ ਜਾਂ ਚਾਰ ਹਜ਼ਾਰ ਦਾ ਕੱਪੜਾ ਲੈਣਾ ਪੈਣਾ।
ਓ ਓਕੇ ਓਕੇ ਸਰ।
ਭਾਵੇਂ ਇੱਕ ਸਿੰਗਲ ਸੂਟ ਮੰਗਾਓ, ਕੁਆਲਿਟੀ ਚੈੱਕ ਕਰੋ, ਉਸ ਤੋਂ ਬਾਅਦ ਜਿੰਨੇ ਮਰਜ਼ੀ ਲਓ।
ਠੀਕ ਹੈ ਜੀ। ਓਕੇ। ਲਓ ਵੀ, ਬਾਈ ਉਹਨੇ ਕਹਿੰਦੇ ਸਿੰਗਲ ਸੂਟ ਵੀ ਤੁਸੀਂ ਲੈ ਸਕਦੇ ਹੋ।
ਆਹ ਚੈੱਕ ਕਰਾਓ ਭਾਜੀ, ਆਹ ਦੇਖੋ। ਹੁਣ ਆ ਭੈਣ ਭੈਣੋਂ ਨਹੀਂ ਆਏ ਹੋਏ ਨੇ ਇਹ ਭਾਜੀ, ਜਗਰਾਓ ਤੋਂ ਆਏ ਨੇ ਸਪੈਸ਼ਲ।
ਹਾਂਜੀ।
ਇਹ ਜਗਰਾਓ ਮਾਰਕੀਟ ਨਹੀਂ ਹੈਗੀ ਕਿ ਮੁੱਲਾਪੁਰ ਮਾਰਕੀਟ ਨਹੀਂ ਹੈਗੀ।
ਓਕੇ ਸਰ. ਹਾਂਜੀ ਹਾਂਜੀ।
ਜੇ ਉਹਨਾਂ ਨੂੰ ਟਰਸਟ ਹੈ, ਰੇਟ ਵਧੀਆ ਮਿਲਦਾ, ਤਾਂ ਦੀ ਭੈਣ ਹੋਣੀ ਇੱਥੇ ਸਪੈਸ਼ਲ ਆਏ ਨੇ।
ਹਾਂਜੀ ਹਾਂਜੀ।
ਇਹ ਸਪੈਸ਼ਲ ਆਉਂਦੇ ਨੇ ਭਾਜੀ, ਹਰ ਹਫਤੇ ਬਾਅਦ ਇਹਨਾਂ ਦਾ ਇੱਕ ਗੇੜਾ ਪੱਕਾ ਇੱਥੇ ਆਣਾ।
ਓਕੇ ਓਕੇ।
ਇਹਨਾਂ ਨੇ ਆਪਣੀ ਬੁਟੀਕ ਦੀ ਪ੍ਰੋਪਰ ਵੈਰਾਈਟੀ ਬਣਾ ਲੈਣੀ ਇੱਥੇ ਆ ਕੇ। ਆਹ ਦੇਖੋ, ਆਹ ਦੇਖੋ ਵੀਰਾ,
ਲਓ ਜੀ।
ਆਹ ਚੈੱਕ ਕਰਾਓ। ਇਹ ਵਾਲੇ ਭਾਜੀ ਦੇਣੇ ਆਪਾਂ ਅੱਠ ਸੌ ਨੜਿਨਵੇਂ ਰੁਪਏ ਦੇ ਪੂਰੇ ਦੋ ਸੂਟ।
ਲਓ ਜੀ, ਅੱਠ ਸੌ ਨੜਿਨਵੇਂ ਦੇ ਤੁਹਾਨੂੰ ਆਹ ਦੋ ਮਿਲ ਜਾਣਗੇ।
ਪਿਓਰ ਕੈਮਰਿਕ ਕਾਟਨ ਆ ਵੀਰੇ, ਡਿਜ਼ਾਈਨ ਅਨਲਿਮਟਿਡ ਮਿਲਣੇ ਆ ਤੁਹਾਨੂੰ ਇਹਦੇ ਵਿੱਚ ਵੀ।
ਹਾਂਜੀ।
ਆਹ ਦੇਖੋ ਭਾਜੀ, ਡਿਜ਼ਾਈਨ ਅਨਲਿਮਟਿਡ, ਜਿੰਨੇ ਡਿਜ਼ਾਈਨ ਕਹੋਗੇ ਵੀਰਾ ਉਨੇ ਡਿਜ਼ਾਈਨ ਮਿਲ ਜਾਣੇ ਆ।
ਓਕੇ ਸਰ। ਲਓ ਵੀ, ਡਿਜ਼ਾਈਨ ਵੀ ਤੁਹਾਨੂੰ।
ਦੇਖੋ, ਆਹ ਦੇਖੋ ਭਾਜੀ, ਕਿਉਂਕਿ ਜੇ ਭਾਜੀ ਆਪਾਂ ਇਕੱਲਾ ਇਕੱਲਾ ਖੋਲ ਕੇ ਦਿਖਾਣ ਲੱਗ ਗਏ ਤਾਂ ਇਹੀ ਵੀਡੀਓ ਨੇ ਘੰਟਾ ਲਾ ਦੇਣਾ।
ਓਕੇ ਓਕੇ ਸਰ. ਲਓ। ਹਾਂਜੀ, ਫਿਰ ਤਾਂ ਫਿਰ ਤਾਂ ਵੀਡੀਓ ਬਹੁਤ ਲੰਬੀ ਹੋ ਜੂ। ਉਹੀ ਗੱਲ ਆ ਜੀ।
ਆ ਲਓ ਭਾਜੀ, ਆਰਟੈਕਸ ਬ੍ਰਾਂਡ ਦਾ ਵੀ ਆ ਦਿਖਾਓ।
ਲਓ ਜੀ।
ਸਭ ਇੱਕ ਹੀ ਰੇਟ 'ਚ ਜਾਣਾ ਭਾਜੀ ਮਾਲ ਹੈ ਸਾਰੇ ਦਾ ਸਾਰਾ। ਪਿਓਰ ਕਾਟਨਾਂ ਰਹਿਣਗੀ ਆ, hundred percent pure premium cotton ਭਾਜੀ।
Okay sir. ਲਓ ਜੀ।
ਡਿਜ਼ਾਈਨ ਬਹੁਤ ਸਾਰੇ ਮਿਲ ਜਾਣੇ ਭਾਜੀ, ਅਨਲਿਮਟਿਡ ਡਿਜ਼ਾਈਨ ਮਿਲਣੇ ਇਹਦੇ ਵਿੱਚ। ਆ ਦੇਖੋ, ਅਨਲਿਮਟਿਡ ਡਿਜ਼ਾਈਨਾਂ ਦੇ ਤਾਂ ਭਾਜੀ ਢੇਰ ਲਾਤੇ ਹੋਏ ਨੇ, ਜਿੰਨੇ ਕਹਿਣਗੇ ਇਹਦੇ ਨਾਲੋਂ ਦੁੱਗਣੀ ਵੈਰਾਈਟੀ ਹੋਰ ਪਈ ਆ ਹਜੇ
ਓਕੇ ਓਕੇ ਸਰ। ਲਓ ਜੀ। ਠੀਕ ਆ ਜੀ। ਹਾਂਜੀ, ਉਹ ਸ਼ੌਪ ਤੇ ਵਿਜ਼ਿਟ ਕਰੋਗੇ, ਤੁਹਾਨੂੰ ਕਲੈਕਸ਼ਨ ਬਹੁਤ ਮਿਲ ਜੂ ਦੇਖਣ ਨੂੰ।
ਭਾਜੀ। ਇਸ ਤੋਂ ਬਾਅਦ ਲੈ ਕੇ ਆਇਆ ਇੱਕ ਮੈਂ ਆਰਟੈਕਸ ਬ੍ਰਾਂਡ ਦਾ ਡਿਜੀਟਲ ਕੱਪੜਾ, ਜਿਹਨੂੰ ਕਿਹਾ ਜਾਂਦਾ ਰਾਮਟੈਕਸ ਆਰਟੈਕਸ।
ਓਕੇ। ਓਕੇ ਓਕੇ। ਲਓ ਜੀ।
ਆਹ ਦੇਖੋ ਭਾਜੀ, ਆਰਟੈਕਸ ਪ੍ਰੋਪਰ ਕੰਨੀ ਨਾਲ ਆਣੀ ਹੈ, ਡਿਜੀਟਲ ਦਾ ਆਰਟੀਕਲ ਰਹੇਗਾ ਭਾਜੀ, ਆਲ ਓਵਰ ਪੰਜ ਮੀਟਰ ਦਾ ਰਹੇਗਾ ਭਾਜੀ ਸੂਟ।
ਹਾਂਜੀ ਹਾਂਜੀ। Okay sir.
Design ਇਹਦੇ ਵਿੱਚ ਵੀ ਭਾਜੀ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਮਿਲਣੇ ਆ ਜੀ, ਕਾਫੀ ਸਾਰੇ।
ਲਓ ਵੀ, ਇਹ 'ਚ ਵੀ ਤੁਹਾਨੂੰ ਡਿਜ਼ਾਈਨ ਨਾ ਬਹੁਤ ਸਾਰੇ ਮਿਲ ਜਾਣਗੇ ਅਤੇ ਕਲੈਕਸ਼ਨ ਬਾਈ ਇਹਨਾਂ ਕੋਲ ਬਹੁਤ ਆ, ਉਨੀ ਵਾਰ ਵੀਡੀਓ 'ਚ ਕਵਰ ਵੀ ਨਹੀਂ ਕਰ ਸਕਦੇ ਨਾ, ਕਿਉਂਕਿ ਤੁਸੀਂ ਸ਼ੌਪ 'ਤੇ ਜਦੋਂ ਵਿਜ਼ਿਟ ਕਰੋ।
ਆਹ ਦੇਖੋ ਭਾਜੀ ਭਾਜੀ ਪੰਦਰਾਂ ਵੀਹ ਮਿੰਟ ਦੇ ਵਿੱਚ ਆਪਾਂ ਦੱਸੋ ਕੀ ਕਵਰ ਕਰਾਂਗੇ?
ਹਾਂਜੀ ਹਾਂਜੀ, ਉਹੀ ਗੱਲ ਆ ਜੀ।
ਇਹ ਤਾਂ ਮੈਂ ਸਿਰਫ ਇੱਕ ਤੁਹਾਨੂੰ ਇੱਕ ਦਿਖਾ ਰਿਹਾ ਛੋਟਾ ਜਿਹਾ ਇੱਕ ਟ੍ਰੇਲਰ ਵੀ ਵੈਰਾਈਟੀ ਆ ਤੁਹਾਨੂੰ ਇੱਥੇ ਸਾਰੀਆਂ ਮਿਲਣਗੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਦੇਖੋ ਵੀਰਾ, ਇਹ ਸਾਰੇ ਆਰਟੈਕਸ ਬ੍ਰਾਂਡ ਦੇ ਆਣਗੇ।
Okay sir.
ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਏ ਦੀ ਰਹਿਣੀ ਭਾਜੀ ਇਹਦੀ ਰੇਂਜ।
ਇਹਦੀ ਲਓ ਜੀ ਸਿਰਫ ਸਾਢੇ ਪੰਜ ਸੌ ਰੁਪਏ।
ਹਾਂਜੀ ਵੀਰੇ, ਜਿਹੜਾ ਮਾਰਕੀਟ 'ਚ ਸੱਤ ਪਚਾਨਵੇਂ, ਅੱਠ ਪਚਾਨਵੇਂ ਸੇਲ ਹੁੰਦਾ, ਇੱਥੇ ਦਵਾਂਗੇ ਭਾਜੀ ਸਿਰਫ ਤੇ ਸਿਰਫ ਸਾਢੇ ਤੇ ਪੰਜ ਸੌ ਰੁਪਇਆ।
ਹਾਂਜੀ। ਓਕੇ। ਸਾਢੇ ਪੰਜ ਸੌ, ਠੀਕ ਆ ਸਰ।
ਬਹੁਤ ਵੈਰਾਈਟੀਆਂ ਦੇ ਦਾਂਗੇ ਭਾਜੀ, ਓਪਨ ਵੈਰਾਈਟੀ ਆ ਚੁੱਕੀਆਂ ਨੇ ਇਸ ਟਾਈਮ ਇੱਥੇ।
ਓਕੇ।
ਇੱਕ ਆਹ ਕੱਪੜਾ ਦੇਖੋ ਭਾਜੀ, ਬਟਰ ਸਕੋਚ ਦਾ, ਇਹ ਮਿਲਣਾ ਭਾਜੀ ਸੂਟ ਸਿਰਫ ਸਾਢੇ ਤਿੰਨ ਸੌ ਰੁਪਏ ਦਾ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਭਾਜੀ, ਸਿਰਫ ਸਾਢੇ ਤਿੰਨ ਸੌ ਦਾ।
ਓਕੇ। ਲਓ ਜੀ, ਸਿਰਫ ਸਾਢੇ ਤਿੰਨ ਸੌ। ਆਹ ਆਹ ਸੂਟ ਸਿਰਫ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਮਿਲ ਜੂ।
ਆਹ ਦੇਖੋ ਭਾਜੀ, ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਹਾਂ। Okay sir.
ਆ ਲਓ ਭਾਜੀ, ਹੁਣ ਇੱਕ ਆਹ ਚੀਜ਼ ਲੈ ਕੇ ਆਇਆ ਏ ਕੇ ਟੈਕਸ ਦੀ ਕਾਟਨ ਮਸਲੀਨ ਲਾਈਨਿੰਗ।
ਓਕੇ।
ਆ ਲਓ ਵੀਰੇ, ਆ ਚੈੱਕ ਕਰਾਓ,
ਲਓ ਜੀ।
ਏ ਕੇ ਦੀ ਕਾਟਨ ਮਸਲੀਨ ਲਾਈਨਿੰਗ।
ਠੀਕ ਆ ਜੀ।
ਰੇਟ ਭਾਜੀ ਇਹਦਾ ਵੀ ਦੇ ਦੇਣਾ ਆਪਾਂ ਅੱਠ ਸੌ ਨੜਿਨਵੇਂ ਰੁਪਏ ਦੇ ਪੂਰੇ ਦੋ।
ਲਓ ਜੀ, ਅੱਠ ਸੌ ਨੜਿਨਵੇਂ ਦੇ ਤੁਹਾਨੂੰ ਦੋ ਮਿਲ ਜਾਣਗੇ ਆਹ ਵਾਲੇ ਏ ਕੇ ਟੈਕਸ ਦੇ।
ਆਹ ਦੇਖੋ, ਦੇਖੋ ਵੈਰਾਈਟੀਆਂ ਭਾਜੀ ਬਹੁਤ ਸਾਰੀਆਂ ਮਿਲਣਗੀਆਂ, ਕੁਆਲਿਟੀਆਂ ਤੁਹਾਨੂੰ ਬਹੁਤ ਸਾਰੀਆਂ ਮਿਲ ਜਾਣਗੀਆਂ, ਡਿਜ਼ਾਈਨਿੰਗ ਆ ਅਨਲਿਮਟਿਡ ਮਿਲਣੀਆਂ ਨੇ।
ਓਕੇ। ਹਾਂਜੀ।
ਕਿਉਂਕਿ ਜੇ ਭਾਜੀ ਆਪਾਂ ਇਕੱਲਾ ਪ੍ਰਿੰਟ ਦਿਖਾਉਣ ਲੱਗ ਗਏ ਤਾਂ ਆਪਣਾ ਦੁਪੱਟਾ ਸੂਟ ਰਹਿ ਜਾਣਾ, ਕਿਉਂਕਿ ਹਜੇ ਦੁਪੱਟਾ ਸੂਟ ਦੀ ਵੀ ਤੁਹਾਨੂੰ ਮੈਂ ਬਹੁਤ ਸਾਰੀ ਵੈਰਾਈਟੀ ਦਿਖਾਣੀ ਹੈ।
ਸਹੀ ਗੱਲ ਆ ਜੀ। Okay sir.
ਤੇ ਹੁਣ ਭਾਜੀ ਤੁਹਾਨੂੰ ਦਿਖਾਈਏ ਨੈਕਸਟ ਆਰਟੀਕਲ ਦੁਪੱਟਾ ਸੂਟ।
ਹਾਂਜੀ ਹਾਂਜੀ ਹਾਂਜੀ।
ਸਰ ਆਹ ਹੈਗੀ ਹੈ ਸੀਆ ਕਲੈਕਸ਼ਨ ਦੀ ਪੈਟ ਆਈਟਮ,
ਓਕੇ।
ਕਿਉਂਕਿ ਕੱਪੜਾ ਤਾਂ ਵੀਰੇ ਸਾਰੀ ਦੁਕਾਨਾਂ, ਸਾਰੇ ਦੁਕਾਨਦਾਰ ਵੇਚਦੇ ਨੇ, ਰਾਮਟੈਕਸ ਕੋਈ ਕੋਈ ਵੇਚਦਾ।
ਹਾਂਜੀ ਹਾਂਜੀ।
ਇਹ ਰਾਮਟੈਕਸ ਦਾ ਕੱਪੜਾ ਹੈਗਾ। ਇਹ ਭਾਜੀ ਬਾਟਮ ਹੈ ਇਹਦੀ, ਤੇ ਆਹ ਇਹਦੀ ਆਣੀ ਹੈ ਵੀਰੇ ਸ਼ਰਟ।
ਓਕੇ।
ਆ ਦੇਖੋ, ਰੈਂਸਸ ਐਟਲੀਅਰ ਬਾय ਰਾਮਟੈਕਸ, ਹੰਡਰਡ ਪਰਸੈਂਟ ਭਾਜੀ ਪਿਓਰ ਏਅਰ ਕੂਲ ਕਾਟਨ ਦਾ ਰਹੇਗਾ ਕੱਪੜਾ, ਬਿਨਾਂ ਲਾਈਨਿੰਗ ਤੋਂ ਬੰਨਾ ਭਾਜੀ ਕੱਪੜਾ ਇਹ, ਬਿਨਾਂ ਲਾਈਨਿੰਗ ਤੋਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਸਰ।
ਡਿਜ਼ਾਈਨ ਭਾਜੀ ਦਵਾਂਗੇ ਘੱਟੋ ਘੱਟ ਇਹਦੇ ਵਿੱਚ ਤੁਹਾਨੂੰ ਪੰਜ ਸੌ, ਪਰ ਦਿਖਾਊਂਗਾ ਤੁਹਾਨੂੰ ਮੈਂ ਦਸ ਤੋਂ ਪੰਦਰਾਂ ਡਿਜ਼ਾਈਨ, ਕਿਉਂਕਿ ਵੈਰਾਈਟੀ ਭਾਜੀ ਅੱਜ ਆਪਣੀ ਫਸਟ ਵੀਡੀਓ ਹੈ, ਆਪਾਂ ਸਿਰਫ ਵੈਰਾਈਟੀ ਕਵਰ ਕਰਨੀ ਹੈ।
ਓਕੇ। ਹਾਂਜੀ ਹਾਂਜੀ। ਵੈਰਾਈਟੀ ਤਾਂ ਹਾਂਜੀ ਬਹੁਤ ਆ। ਹਾਂਜੀ ਹਾਂਜੀ ਹਾਂਜੀ।
ਇੱਕ ਵਾਰ ਭੈਣ ਭਰਾ ਨੂੰ ਪਤਾ ਲੱਗਣਾ ਚਾਹੀਦਾ ਵੀ ਇਹਨਾਂ ਕੋਲ ਜੀ।
ਵੀ ਆਹ ਚੀਜ਼ ਇੱਥੇ ਮਿਲ ਜੂਗੀ।
ਆਹ ਦੇਖੋ ਵੀਰੇ, ਸਾਰੇ ਰਾਮਟੈਕਸ ਬ੍ਰਾਂਡ ਦੇ ਆਣਗੇ।
ਲਓ। Okay sir.
ਆਹ ਦੇਖੋ, ਆਹ ਦੇਖੋ ਵੀਰਾ, ਇਹ ਸਾਰੇ ਦੇ ਸਾਰੇ ਰਾਮਟੈਕਸ ਬ੍ਰਾਂਡ ਹੈ।
ਲਓ ਜੀ।
ਆਹ ਦੇਖੋ, ਨਾਲ ਭਾਜੀ ਪ੍ਰਿੰਟ ਬਾਟਮ ਵੀ ਆਣੀ ਹੈ।
ਓਕੇ।
ਆਹ ਦੇਖੋ, ਇਹ ਬਾਜ਼ਾਰ 'ਚ ਭਾਜੀ ਕੋਈ ਵੇਚਦਾ ਪਿਆ ਗਿਆਰਾਂ ਸੌ ਪਚਾਨਵੇਂ ਤੇ ਕੋਈ ਵੇਚਦਾ ਪਿਆ ਇੱਕ ਹਜ਼ਾਰ ਪਚਾਨਵੇਂ।
ਹਾਂਜੀ।
ਸਾਡਾ ਰੇਟ ਰਹਿਣਾ ਭਾਜੀ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਏ,
ਲਓ ਜੀ, ਅੱਠ ਸੌ ਨੱਬੇ ਰੁਪਏ।
ਉਹ ਵੀ ਰਾਮਟੈਕਸ ਬ੍ਰਾਂਡ ਦਾ ਭਾਜੀ।
ਠੀਕ ਆ ਜੀ।
ਆਹ ਦੇਖੋ ਭਾਜੀ, ਪ੍ਰੋਪਰ ਨਾਲ ਨੰਬਰ, ਪ੍ਰੋਪਰ ਸਟਿੱਕਰ, ਲੋਗੋ, ਹਰ ਇੱਕ ਚੀਜ਼ ਲੱਗੀ ਆਊਗੀ ਭਾਜੀ।
ਹਾਂਜੀ ਹਾਂਜੀ ਹਾਂਜੀ।
ਭਾਜੀ ਉਸ ਤੋਂ ਬਾਅਦ ਇੱਕ ਹੋਰ ਬ੍ਰਾਂਡ ਆ ਲੋ ਚੱਕੋ। ਆ ਲੋ ਭਾਜੀ, ਵਰਲਡ ਦਾ ਸਭ ਤੋਂ ਫੇਮਸ ਬ੍ਰਾਂਡ ਹੈ, ਜਿਹਦਾ ਰਾਮਟੈਕਸ ਬ੍ਰਾਂਡ ਫੇਮਸ ਹੈ ਨਾ ਭਾਜੀ, ਉਦਾਂ ਹੀ ਆ ਜਾਂਦਾ ਟਿਸਟਾ ਦਾ ਬ੍ਰਾਂਡ।
ਹਾਂਜੀ ਹਾਂਜੀ। ਓਕੇ।
ਆਹ ਦੇਖੋ ਭਾਜੀ, ਟਿਸਟਾ ਦਾ ਬ੍ਰਾਂਡ, ਪਿਓਰ ਮਲਾਈ ਕਾਟਨ ਭਾਜੀ। ਲਾਓ ਕੱਪੜੇ ਨੂੰ ਹੱਥ ਇੱਕ ਵਾਰ ਤੁਸੀਂ ਵੀ ਮਾੜਾ ਜਿਹਾ।
ਲਓ ਜੀ।
ਪਿਓਰ ਮਲਾਈ ਕਾਟਨ ਕੱਪੜਾ ਭਾਜੀ।
ਸਹੀ ਗੱਲ ਆ ਜੀ।
ਨਾਲ ਭਾਜੀ ਆ ਦੇਖੋ ਬਾਟਮ ਵੀ ਪਿਓਰ ਮਲਾਈ ਕਾਟਨ ਦੀ। ਇਹ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ ਸੇਲ ਹੁੰਦਾ, ਪਰ ਸੀਆ ਕਲੈਕਸ਼ਨ ਇਹਦਾ ਰੇਟ ਭਾਜੀ ਪਤਾ ਕੀ ਪਾਣਾ?
ਹਾਂਜੀ ਹਾਂਜੀ। ਹਾਂਜੀ।
ਸਿਰਫ ਇੱਕ ਹਜ਼ਾਰ ਪੰਜਾਹ ਰੁਪਏ।
ਲਓ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦਾ।
ਆ ਲਓ ਭਾਜੀ, ਟਿਸਟਾ ਦੇ ਵਿੱਚ ਵੈਰਾਈਟੀਆਂ ਦਿਖਾਓ। ਆਹ ਦੇਖੋ, ਟਿਸਟਾ ਦੇ ਵਿੱਚ ਵੀ ਮੈਨੂੰ ਜਿੰਨੀਆਂ ਵੈਰਾਈਟੀਆਂ ਕਹੋਗੇ ਭਾਜੀ, ਉਨੀਆਂ ਵੈਰਾਈਟੀਆਂ ਹਾਜ਼ਰ ਕਰ ਦਾਂਗੇ।
ਓਕੇ।
ਆ ਦੇਖੋ, ਸਾਰੇ ਦੇ ਸਾਰੇ ਆਰਟੀਕਲ, ਇੱਕ ਤੋਂ ਇੱਕ ਆਰਟੀਕਲ ਮਿਲ ਜਾਣਗੇ।
ਲਓ ਜੀ।
ਹੁਣ ਆਹ ਦੇਖੋ ਭਾਜੀ, ਸਾਰਾ ਮੇਰੇ ਪਿੱਛੇ ਟਿਸਟਾ ਹੀ ਟਿਸਟਾ ਭਰਿਆ ਪਿਆ।
ਹਾਂਜੀ ਹਾਂਜੀ। ਓਕੇ ਓਕੇ ਸਰ।
ਮਤਲਬ ਬ੍ਰਾਂਡ ਸਰ ਜਿਹੜਾ ਮਰਜ਼ੀ ਲੈ ਲਓ, ਸਾਰੀਆਂ ਵੈਰਾਈਟੀਆਂ ਮਿਲਣਗੀਆਂ।
ਠੀਕ ਆ ਜੀ।
ਹੁਣ ਆਹ ਲਓ ਭਾਜੀ, ਫਸਟ ਆਰਟੀਕਲ ਦਿਖਾਉਣ ਲੱਗਿਆ ਤੁਹਾਨੂੰ ਮੈਂ ਦੁਪੱਟਾ ਸੂਟ।
ਓਕੇ, ਲਓ ਜੀ, ਇਹ ਦੁਪੱਟੇ ਵਾਲੇ ਆ ਗਏ ਹੁਣ।
ਭਾਜੀ ਭੈਣ ਭਰਾ ਇਹਨਾਂ ਨਾ ਸੋਚਣ ਵੀ ਇਹਨਾਂ ਕੋਲ ਸਿਰਫ ਪ੍ਰਿੰਟ ਹੀ ਹੁੰਦਾ।
ਹਾਂਜੀ ਹਾਂਜੀ।
ਆਹ ਲਓ ਭਾਜੀ, ਏਕੇ ਟੈਕਸ ਦਾ ਆਰਟੀਕਲ ਹੈ ਜੀ, ਨੰਬਰ ਲੱਗਿਆ ਹੈ, ਹਰ ਇੱਕ ਚੀਜ਼ ਮੈਂਸ਼ਨ ਹੈ।
ਓਕੇ। ਠੀਕ।
ਆਹ ਲਓ ਭਾਜੀ, ਨਾਲ ਪਿਓਰ ਵਿਸਕੋਸ ਮਸਲੀਨ ਦਾ ਸਰਦਾਰੀ ਦੁਪੱਟਾ ਵੀ ਢਾਈ ਮੀਟਰ ਦਾ, ਪਿਓਰ ਵਿਸਕੋਸ ਮਸਲੀਨ ਦਾ ਭਾਜੀ।
ਓਕੇ। ਠੀਕ ਆ ਜੀ।
ਇਹ ਗਿਆਰਾਂ ਪਚਾਨਵੇਂ, ਬਾਰਾਂ ਪਚਾਨਵੇਂ ਮਾਰਕੀਟ 'ਚ ਭਾਜੀ ਵਿਕਦਾ।
ਓਕੇ।
ਸਾਡਾ ਰੇਟ ਰਹੇਗਾ ਭਾਜੀ ਇਹਦਾ ਬਹੁਤ ਹੀ ਵਧੀਆ।
Okay sir.
ਆਹ ਲਓ ਭਾਜੀ, ਆਹ ਦੇਖੋ ਭਾਜੀ, ਸਰਦਾਰੀ ਦੁਪੱਟੇ ਰਹਿਣੇ ਨੇ ਨਾਲ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਭਾਜੀ, ਕੋਈ ਦੋ ਨਹੀਂ, ਕੋਈ ਸਵਾ ਦੋ ਨਹੀਂ, ਪੂਰਾ ਢਾਈ ਮੀਟਰ ਦਾ ਦੁਪੱਟਾ।
ਲਓ ਵੀ, ਦੁਪੱਟਾ ਸੂਟ ਆ ਗਿਆ ਅੱਗੇ, ਹੈ ਨਾ? ਠੀਕ ਆ ਸਰ।
ਦੇਖੋ ਭਾਜੀ, Pure viscose muslin.
Okay sir. ਹਾਂਜੀ।
ਰੇਟ ਭਾਜੀ ਪਤਾ ਕੀ ਦੇ ਦੇਣਾ ਆਪਾਂ ਇਹਦਾ?
ਇਹਦਾ ਕੀ ਰੇਟ ਕਰਤਾ ਜੀ?
ਸਿਰਫ ਅੱਠ ਸੌ ਅੱਸੀ ਰੁਪਏ।
ਲਓ ਜੀ, ਅੱਠ ਸੌ ਅੱਸੀ ਰੁਪਏ ਨਾਲ ਦੁਪੱਟਾ।
ਆਹ ਲਓ ਭਾਜੀ, ਹੁਣ ਇੱਕ ਚੀਜ਼ ਹੋਰ ਦਿਖਾਓ, ਵੈਰਾਈਟੀਆਂ ਦੀ ਨਹੀਂ ਕਮੀ ਹੈਗੀ।
ਹਾਂਜੀ ਹਾਂਜੀ।
ਆਹ ਲਓ ਭਾਜੀ, all over article, A K Tex brand ਦਾ ਹੀ ਭਾਜੀ।
okay. ਓਕੇ।
ਆ ਲਓ, ਇਹਦੇ ਨਾਲ ਜਿਹੜਾ ਦੁਪੱਟਾ ਆਏਗਾ ਭਾਜੀ, ਆ ਲਓ ਜੀ, ਪਿਓਰ ਮਲਮਲ ਦਾ ਦੁਪੱਟਾ, ਖੁੱਲਾ ਡੁੱਲਾ ਢਾਈ ਮੀਟਰ ਦਾ।
ਹਾਂਜੀ। ਲਓ ਜੀ।
ਰੇਟ ਕੀ ਹੈ ਭਾਜੀ ਫ੍ਰੀ ਦਾ?
ਦੱਸੋ ਰੇਟ ਜੀ ਫਿਰ।
ਕੋਈ ਅੱਠ ਸੌ ਨਹੀਂ, ਕੋਈ ਸੱਤ ਸੌ ਨਹੀਂ। ਰੇਟ ਭਾਜੀ ਇਹਦਾ ਪਤਾ ਕੀ ਹੈ?
ਹਾਂਜੀ ਹਾਂਜੀ।
ਸਿਰਫ ਪੰਜ ਸੌ ਨੱਬੇ, ਪੰਜ ਸੌ ਨੱਬੇ ਰੁਪਏ ਦੇ ਵਿੱਚ ਭਾਜੀ ਏਕੇ ਟੈਕਸ ਬ੍ਰਾਂਡ।
ਇਹਦਾ ਜੀ ਪੰਜ ਸੌ ਨੱਬੇ ਰੁਪਏ, ਉਹ ਵੀ ਨਾਲ ਦੁਪੱਟੇ ਵਾਲਾ।
ਹਾਂਜੀ, ਆ ਲਓ ਭਾਜੀ, ਇੱਕ ਚੀਜ਼ ਹੋਰ ਲਓ ਏਕੇ ਟੈਕਸ ਬ੍ਰਾਂਡ ਦੀ ਵੀਰੇ।
ਲਓ ਜੀ।
ਇਹ ਤਾਂ ਤੁਹਾਨੂੰ ਮੈਂ ਸਿਰਫ ਸੈਂਪਲ ਦਿਖਾ ਰਿਹਾ, ਵੈਰਾਈਟੀਆਂ ਮੇਰੇ ਕੋਲ ਬਹੁਤ ਪਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਕਲਰ ਡਿਜ਼ਾਈਨ ਇਹਦੇ ਦਿਓ ਮਾੜੇ ਜਿਹੇ ਦੋ ਚਾਰ ਪੰਜ ਕਲਰ ਏਕੇ ਦੇ ਵੀ। ਆ ਲਓ ਭਾਜੀ, ਇੱਕ ਆਹ ਚੀਜ਼ ਦਿਖਾਓ, ਇਹ ਵੀ ਏਕੇ ਟੈਕਸ ਦੀ ਹੈ ਜੀ, ਨਾਲ ਪਿਓਰ ਦੁਪੱਟਾ ਭਾਜੀ, ਪਿਓਰ ਦਾ ਦੁਪੱਟਾ ਦੇ ਰੇਟ ਦੇ ਦੇਣਾ ਭਾਜੀ ਫ੍ਰੀ ਦਾ।
ਓਕੇ। ਲਓ ਜੀ, ਨਾਲ ਦੁਪੱਟਾ। ਹਾਂਜੀ।
ਆ ਲਓ ਜੀ, ਆਹ ਦਿਖਾਓ ਭਾਜੀ ਏਕੇ ਟੈਕਸ ਦਾ ਬ੍ਰਾਂਡ। ਆ ਲਓ, ਨਾਲ ਭਾਜੀ ਫੁੱਲ ਪਿਓਰ ਦਾ ਦੁਪੱਟਾ ਜੀ, ਫੁੱਲ ਪਿਓਰ ਦਾ, ਕੋਈ ਹਾਫ ਪਿਓਰ ਨਹੀਂ, ਕੋਈ ਬੰਬਰ ਸ਼ਿਫੋਨ ਦਾ ਦੁਪੱਟਾ ਨਹੀਂ।
ਲਓ ਵੀ। ਓਕੇ ਸਰ। ਲਓ ਵੀ। ਹਾਂਜੀ ਹਾਂਜੀ।
ਰੇਟ ਪਤਾ ਕੀ ਹੈ ਭਾਜੀ ਇਹਦਾ? ਸਿਰਫ ਪੰਜ ਸੌ ਅੱਸੀ ਰੁਪਏ।
ਇਹਦਾ ਜੀ?
ਹਾਂਜੀ, ਏਕੇ ਟੈਕਸ ਦਾ ਬ੍ਰਾਂਡ, ਨਾਲੇ ਪਿਓਰ ਦਾ ਦੁਪੱਟਾ।
ਲਓ ਜੀ, ਪੰਜ ਸੌ ਅੱਸੀ।
ਨਾਲੇ ਇੱਕ ਚੀਜ਼ ਹੋਰ ਦੱਸ ਦਿੰਦਾ, ਇਹ ਨਹੀਂ ਹੈਗਾ ਜੇ ਮੈਂ ਵੀਡੀਓ ਬਣਾ ਰਿਹਾ, ਜੇ ਕੋਈ ਭੈਣ ਭਰਾ ਆਊਗਾ ਨਾ ਦੁਕਾਨ ਤੇ ਭਾਜੀ ਪੰਜ ਸੌ ਅੱਸੀ ਦਾ ਹੀ ਦੇਣਾ ਉਹਨੂੰ ਵੀ ਸੂਟ, ਪੰਜ ਸੌ ਅੱਸੀ ਰੁਪਏ ਦਾ।
ਹਾਂਜੀ ਹਾਂਜੀ ਹਾਂਜੀ। ਲਓ ਵੀ, ਬਾਈ ਕਹਿੰਦਾ ਵੀ ਮੰਨ ਲਓ ਇਹ ਨਹੀਂ ਹੈਗਾ ਵੀ ਵੀਡੀਓ ਖਾਤਰ ਨਾ ਤੁਸੀਂ ਆਓਗੇ ਸ਼ੌਪ 'ਤੇ ਜਾਂ ਸਕਰੀਨਸ਼ਾਟ ਲਿਆਉਣ ਵੀਰੇ, ਹੈ ਨਾ?
ਬਸ ਬਸ ਸਕਰੀਨਸ਼ਾਟ ਲਿਆਓ ਤੇ ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ ਭਾਜੀ, ਜਿੰਨੀ ਮਰਜ਼ੀ ਵੈਰਾਈਟੀ।
ਹਾਂਜੀ।
ਵੈਰਾਈਟੀਆਂ ਦੀ ਇੱਥੇ ਕੋਈ ਕਮੀ ਨਹੀਂ, ਬਹੁਤ ਓਪਨ ਵੈਰਾਈਟੀ ਆ ਚੁੱਕੀਆਂ ਨੇ, ਬਹੁਤ ਓਪਨ।
ਲਓ ਜੀ।
ਹੁਣ ਇੱਕ ਆਹ ਚੀਜ਼ ਲਓ ਭਾਜੀ, ਇਹ ਬੁਟੀਕ ਆਰਟੀਕਲ ਆ ਗਿਆ।
ਹਾਂਜੀ।
ਲਓ,
ਓਕੇ।
ਇਹ ਲੈਸ ਵਾਲੇ ਆ ਗਏ ਹੈ ਨਾ ਜੀ?
ਹਾਂਜੀ ਭਾਜੀ, ਆ ਲਓ boutique style piece.
Okay okay.
ਆ ਲਓ ਭਾਜੀ, ਇਹ ਬਾਟਮ ਹੈ ਇਹਦੀ ਤੇ ਨਾਲ ਭਾਜੀ ਇਹਦਾ ਦੁਪੱਟਾ ਚੈੱਕ ਕਰਾਓ ਜੀ, ਕਿੰਨਾ ਜ਼ਬਰਦਸਤ ਜਿਹਾ ਰਹੇਗਾ ਸਰ ਇਹਦਾ ਦੁਪੱਟਾ, ਉਹ ਵੀ ਵਿਦ ਪੋਮ ਪੋਮ।
ਹਾਂਜੀ। ਲਓ ਜੀ। ਓਕੇ।
ਆਹ ਦੇਖੋ, ਟੂ ਸਾਈਡਡ ਪ੍ਰੋਪਰ ਇਹਦਾ ਨਾਲ ਪੋਮ ਪੋਮ ਆਣੀ ਹੈ।
ਠੀਕ ਆ।
ਰੇਟ ਪਤਾ ਕੀ ਹੈ ਭਾਜੀ?
ਹਾਂਜੀ।
ਹੋਲਸੇਲਰ ਵੇਚਦਾ ਵਾ ਪੰਜ ਸੌ ਪੱਚੀ ਨੂੰ।
ਓਕੇ।
ਸੀਆ ਕਲੈਕਸ਼ਨ ਹੈ ਭਾਜੀ, ਸਿੰਗਲ ਪੀਸ ਦੇ ਦੇਣਾ ਚਾਰ ਸੌ ਨੜਿੰਨਵੇਂ ਰੁਪਏ ਦਾ।
ਇਹ ਵਾਲਾ ਜੀ?
ਹਾਂਜੀ ਭਾਜੀ, ਚਾਰ ਸੌ ਨੜਿੰਨਵੇਂ ਰੁਪਏ ਦਾ।
ਲਓ ਜੀ, ਚਾਰ ਸੌ ਨੜਿਨਵੇਂ ਦਾ ਤੁਹਾਨੂੰ ਆਹ ਸੂਟ ਮਿਲ।
ਕਲਰ ਡਿਜ਼ਾਈਨ ਬਹੁਤ ਸਾਰੇ, ਜਿੰਨੇ ਕਲਰ ਡਿਜ਼ਾਈਨ ਕਹੋਗੇ ਉਨੇ ਕਲਰ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਦੇ ਦਾਂਗੇ ਭਾਜੀ।
ਠੀਕ ਆ ਜੀ।
ਇਹ ਵੈਰਾਈਟੀਆਂ ਦੇ ਵਿੱਚ ਵੀ ਵੈਰਾਈਟੀਆਂ ਦੀ ਨਹੀਂ ਭਾਜੀ ਕਮੀ ਹੈਗੀ, ਵੈਰਾਈਟੀ ਦਾ ਤੁਸੀਂ ਜਿੰਦਾ ਦੀ ਮਰਜ਼ੀ ਲੈ ਲਓ।
ਠੀਕ ਆ ਸਰ। ਠੀਕ ਆ ਸਰ।
ਆ ਲਓ, ਇੱਕ ਆ ਆਏਗਾ ਭਾਜੀ ਪਿਓਰ ਕੈਂਬਰਿਕ ਕਾਟਨ ਵੱਡੇ ਬਨੇ ਦੀ।
ਹਾਂਜੀ। ਓਕੇ।
ਆ ਲਓ, ਲਾਓ ਕੱਪੜੇ ਨੂੰ ਹੱਥ ਭਾਜੀ।
ਸਹੀ ਗੱਲ ਆ ਜੀ।
ਆ ਲਓ ਭਾਜੀ, ਨਾਲ ਮਸਲੀਨ ਦਾ ਦੁਪੱਟਾ ਫੋਰ ਸਾਈਡਡ ਲੈਸ ਦੇ ਨਾਲ।
ਹਾਂਜੀ। ਓਕੇ। ਲਓ ਵੀ, ਦੁਪੱਟੇ ਨੂੰ ਲੈਸ ਲੱਗੀ ਹੋਈ ਹੈ ਨਾ।
ਠੀਕ ਹੈ ਜੀ। ਰੇਟ ਪੁੱਛੋ ਕੀ ਦੇ ਦੇਣਾ? ਸਿਰਫ ਸਾਢੇ ਪੰਜ ਸੌ।
ਇਹਦਾ ਜੀ?
ਹਾਂਜੀ, ਪੰਜ ਸੌ ਪੰਜਾਹ ਰੁਪਏ ਦੀ ਭਾਜੀ ਰਹੇਗੀ ਰੇਂਜ।
ਲਓ ਵੀ, ਸਾਢੇ ਪੰਜ ਸੌ।
ਸੀਆ ਕਲੈਕਸ਼ਨ ਇੱਕ ਭਾਜੀ ਐਸੀ ਸ਼ੋਪ ਹੈ, ਰੇਟ ਦਵਾਂਗੇ ਹੋਲਸੇਲ ਦੇ।
ਹਾਂਜੀ। ਹਾਂਜੀ।
ਇੱਕ ਪੀਸ ਆਹ ਭੈਣ ਨੇ ਆਹ ਲੈਣਾ, ਆਹ ਲੈ ਲੈ, ਇੱਕ ਆਹ ਲੈ ਲੈ, ਇੱਕ ਆਹ ਲੈ ਲੈ, ਇੱਕ ਆਹ ਲੈ ਲੈ, ਜਿੱਦਾਂ ਮਰਜ਼ੀ ਭਾਜੀ ਵੈਰਾਈਟੀ ਬਣਾਏ, ਕੋਈ ਲਿਮਟ ਨਹੀਂ, ਕੋਈ ਬਾਉਂਡੇਸ਼ਨ ਨਹੀਂ, ਜਿੱਦਾਂ ਮਰਜ਼ੀ ਭਾਜੀ ਵੈਰਾਈਟੀ ਲਓ।
ਠੀਕ ਆ ਜੀ। ਮਤਲਬ ਹਾਂ, ਜੇ ਚਾਹੇ ਸਿੰਗਲ ਸੂਟ ਵੀ ਲੈ ਸਕਦੇ।
ਹੁਣ ਤੁਹਾਨੂੰ ਮੈਂ ਥੋੜੇ ਜਿਹੇ ਆਰਟੀਕਲ ਦਿਖਾਣਾ ਭਾਜੀ ਬ੍ਰਾਂਡ ਦੇ।
ਓਕੇ।
ਆਹ ਦੇਖੋ ਭਾਜੀ, ਇਬੀਜ਼ਾ ਦਾ ਬ੍ਰਾਂਡ
ਲਓ ਜੀ, ਆ ਚੈੱਕ ਕਰੋ ਫੋਟੋ ਨਾ।
ਭਾਜੀ, ਬ੍ਰਾਂਡਡ ਆਰਟੀਕਲ ਦਿਖਾਊਂਗਾ ਤੁਹਾਨੂੰ, ਬ੍ਰਾਂਡਡ ਆਰਟੀਕਲ, ਇੱਕ ਤੋਂ ਇੱਕ ਆਰਟੀਕਲ। ਆ ਲਓ ਭਾਜੀ,
ਹਾਂਜੀ।
ਪਿਓਰ ਵਿਸਕੋਸ ਦਾ ਕੱਪੜਾ ਰਹੇਗਾ ਭਾਜੀ, ਪਿਓਰ ਵਿਸਕੋਸ ਦਾ, ਨਾਲ ਪਿਓਰ ਵਿਸਕੋਸ ਦਾ ਹੀ ਦੁਪੱਟਾ।
ਲਓ ਜੀ।
ਆ ਲਓ ਭਾਜੀ, ਆਫਟਰ ਵੇਅਰਿੰਗ ਲੁੱਕ ਚੈੱਕ ਕਰਾਓ ਦੀ, ਫੋਟੋ ਵਾਲੇ ਰਹਿਣਗੇ ਸਾਰੇ ਦੇ ਸਾਰੇ ਆਰਟੀਕਲ।
ਲਓ ਜੀ, ਆਹ ਇੱਦਾਂ ਦਾ ਲੁੱਕ ਬਣ ਜੂ। ਫੋਟੋ ਵਾਲੇ ਆਰਟੀਕਲ।
ਆ ਲਓ ਸਰ, ਕਿ ਲੋਰੀ ਬ੍ਰਾਂਡ ਦੇ ਵਿੱਚ boutique suit, Simple sober, ਸਿਰਫ ਭਾਜੀ ਘੇਰਾ ਆਏਗਾ।
ਹਾਂਜੀ। okay. ਠੀਕ ਆ ਜੀ।
ਆ ਲਓ ਭਾਜੀ ਫੋਟੋ,
ਲਓ ਜੀ, ਆਹ ਇਹਦੀ ਫੋਟੋ ਆ ਗਈ।
ਇਹ ਸਾਰੇ ਦੇ ਸਾਰੇ ਭਾਜੀ ਆਣੇ ਆ ਫੋਟੋ ਵਾਲੇ ਸੂਟ।
ਠੀਕ ਆ ਜੀ।
ਹੁਣ ਇੱਕ ਆਏਗਾ ਭਾਜੀ ਰੀਵਾ ਦਾ ਬ੍ਰਾਂਡ।
ਓਕੇ।
ਤੁਹਾਨੂੰ ਦੱਸਿਆ ਨਾ, ਬ੍ਰਾਂਡਾਂ ਦੀ ਆਪਣੇ ਕੋਲ ਕੋਈ ਕਮੀ ਨਹੀਂ, ਜਿਹੜਾ ਬ੍ਰਾਂਡ ਕਹੋਗੇ ਉਹ ਬ੍ਰਾਂਡ ਪੇਸ਼ ਕਰ ਦਾਂਗੇ ਭਾਜੀ।
ਹਾਂਜੀ ਹਾਂਜੀ। ਠੀਕ ਆ ਸਰ।
ਹੁਣ ਆਹ ਚੈੱਕ ਕਰਾਓ ਵੀਰੇ, ਆ ਲਓ, ਮਸਲਿਨ ਦਾ ਆਰਟੀਕਲ ਆ, ਬੁਟੀਕ ਸਟਾਈਲ ਆਰਟੀਕਲ ਰਹੇਗਾ ਜੀ।
ਲਓ ਜੀ। ਹਾਂਜੀ।
ਮਸਲਿਨ ਦੀ ਬਾਟਮ ਰਹਿਣੀ ਹੈ ਵੀਰਾ, ਤੇ ਨਾਲ ਇਹਦਾ ਦੁਪੱਟਾ ਚੈੱਕ ਕਰਾਓ, ਕਿੰਨਾ ਪਿਆਰਾ ਜਿਹਾ ਦੁਪੱਟਾ, ਕੰਟਰਾਸਟ ਉਹ ਵੀ।
ਲਓ ਵੀ।
ਭਾਜੀ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ ਬਾਜ਼ਾਰ 'ਚ ਸੇਲ ਹੁੰਦਾ।
ਆਪਾਂ ਕੀ ਰੇਟ ਕਰਤਾ ਜੀ?
ਸੀਆ ਕਲੈਕਸ਼ਨ ਇਹਦਾ ਰੇਟ ਦੇਣਾ ਭਾਜੀ ਸਿਰਫ ਬਾਰਾਂ ਸੌ ਨੜਿੰਨਵੇਂ ਰੁਪਏ।
ਲਓ ਜੀ, ਬਾਰਾਂ, ਦੁਪੱਟਾ ਹੀ ਪੂਰਾ ਖੁੱਲ੍ਹਾ ਡੁੱਲਾ ਹੈ ਨਾ ਜੀ?
ਭਾਜੀ ਖੁੱਲਾ ਡੁੱਲਾ ਦੁਪੱਟਾ। ਤੇ ਆ ਲਓ, ਹੁਣ ਇੱਕ ਚੀਜ਼ ਤੁਹਾਨੂੰ ਆਹ ਦਿਖਾਣਾ, ਵੈਰਾਈਟੀਆਂ ਸਾਰੀਆਂ ਮਿਲਣਗੀਆਂ ਆਪਣੇ ਕੋਲ।
Okay sir.
ਆ ਲਓ ਭਾਜੀ, ਪਿਓਰ ਵਿਸਕੋਸ ਦੇ ਵਿੱਚ ਗਲਾਸ ਕਪੜਾ, ਪਾਰਟੀ ਵੀਅਰ, ਤੇ ਨਾਲ ਵੀਰਾ ਜਿਹੜੀ ਇਹਦੀ ਜਾਨ ਆ ਉਹ ਰਹੇਗਾ ਇਹਦਾ ਦੁਪੱਟਾ, ਉਹ ਵੀ ਲੇਜ਼ਰ ਕਟਿੰਗ ਵਾਲਾ।
ਲਓ ਜੀ। ਹਾਂਜੀ। ਓਕੇ।
ਆ ਲਓ ਭਾਜੀ, ਪੱਚੀ ਸੌ ਰੁਪਏ ਤੋਂ ਘੱਟ ਨਹੀਂ ਮਿਲਣਾ ਭਾਜੀ ਬਾਜ਼ਾਰ 'ਚ ਇਹ ਆਰਟੀਕਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਸੀਆ ਕਲੈਕਸ਼ਨ ਦਾ ਰੇਟ ਕੀ ਹੈ ਭਾਜੀ ਇਹਦਾ? ਸਿਰਫ ਅਠਾਰਾਂ ਸੌ ਨੜਿਨਵੇਂ ਰੁਪਏ।
ਹਾਂਜੀ। ਲਓ ਜੀ, ਅਠਾਰਾਂ ਸੌ ਰੁਪਏ ਤੁਹਾਨੂੰ ਆਹ ਸੂਟ ਮਿਲ ਜੂ।
ਅਠਾਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਭਾਜੀ ਕਨਸੈਪਟ ਕ੍ਰੀਏਸ਼ਨ ਆਪਣੇ ਕੋਲ ਹਰ ਤਰ੍ਹਾਂ ਦੀ ਮਿਲੇਗੀ, ਹਰ ਤਰ੍ਹਾਂ ਦੀ।
ਠੀਕ ਠੀਕ ਆ ਸਰ।
ਆ ਲਓ ਭਾਜੀ, ਪਿਓਰ ਖੀਨ ਖਾਬ ਦਾ ਆਰਟੀਕਲ, ਪਿਓਰ ਖੀਨ ਖਾਬ ਜਿਹਨੂੰ ਕਹਿੰਦੇ ਆ ਆਪਾਂ।
ਲਓ ਜੀ, ਪਿਓਰ ਖੀਨ ਖਾਬ। ਹਾਂਜੀ।
ਆ ਲਓ, ਨਾਲ ਦੁਪੱਟਾ ਦਿਖਾਓ ਭਾਜੀ, ਕਿਆ ਬਿਊਟੀਫੁਲ ਦੁਪੱਟਾ।
ਲਓ ਜੀ, ਆਹ ਦੁਪੱਟਾ ਆ ਗਿਆ।
ਹੁਣ ਇੱਕ ਚੀਜ਼ ਭਾਜੀ ਹੋਰ ਫਾਇਦਾ ਕਰਦੀ ਹੈ ਭੈਣਾਂ ਦਾ ਭਾਜੀ, ਜਿਹੜੇ ਭੈਣ ਭਰਾ ਸਭ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਸਭ ਤੋਂ ਵੱਧ ਪਿਆਰੇ ਪਿਆਰੇ ਕਮੈਂਟ ਕਰਨਗੇ, ਕੋਈ ਵੀ ਲੱਕੀ ਤਿੰਨ ਵਿਨਰ ਹੋਣਗੇ।
ਕਰ ਦਿਓ ਜੀ, ਕਰ ਦਿਓ। ਹਾਂਜੀ। ਹਾਂਜੀ।
ਜਦੋਂ ਤੁਸੀਂ ਨੈਕਸਟ ਵੀਡੀਓ ਕੱਢਣੀ ਆ, ਤੁਹਾਡੇ ਸਾਹਮਣੇ ਭਾਜੀ ਆਪਾਂ ਤਿੰਨ ਭੈਣ ਭਰਾ ਦੇ ਗਿਫਟ ਕੱਢ ਦਾਂਗੇ ਤਿੰਨ ਭੈਣ ਭਰਾ ਨੂੰ।
ਓਕੇ। ਠੀਕ ਆ ਸਰ। ਲਓ ਵੀ।
ਨਾਲ ਇਹ ਨਹੀਂ ਹੈਗਾ ਕੋਈ ਵੀਹ ਪੰਜਾਹ ਸੌ ਰੁਪਏ ਵਾਲਾ ਸੂਟ ਦੇਣਾ, ਬ੍ਰਾਂਡ ਦਾ ਏਕੇ ਟੈਕਸ ਦਾ ਸੂਟ ਭੇਜਾਂਗੇ ਉਹਨਾਂ ਨੂੰ ਵੀ।
ਹਾਂਜੀ। ਲਓ ਵੀ, ਤੁਸੀਂ ਹੁਣ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।
ਹੁਣ ਆਹ ਦੇਖੋ ਭਾਜੀ ਬੁਟੀਕ ਆਰਟੀਕਲ, ਚੀਜ਼ਾਂ ਆਪਣੇ ਕੋਲ ਸਾਰੀਆਂ ਮਿਲਣਗੀਆਂ ਵੀਰਾ, ਸਾਰੀਆਂ ਇੱਕ ਤੋਂ ਇੱਕ।
ਹਾਂਜੀ।
ਆ ਲਓ, ਪਿਓਰ ਵਿਸਕੋਸ, ਪਿਓਰ ਵਿਸਕੋਸ ਦੀ ਬਾਟਮ ਭਾਜੀ ਵਰਕ ਵਾਲੀ, ਨਾਲ ਭਾਜੀ ਪਿਓਰ ਚਿਨੌਨ ਦਾ ਰਹੇਗਾ ਇਹਦਾ ਦੁਪੱਟਾ।
ਲਓ ਜੀ। ਓਕੇ। ਤੇ ਆ ਆ ਗਿਆ ਦੁਪੱਟਾ ਇਹਨਾਂ।
ਆ ਲਓ ਭਾਜੀ, ਕੰਟਰਾਸਟ ਰਹੇਗਾ ਭਾਜੀ ਇਹਦਾ ਦੁਪੱਟਾ।
ਠੀਕ ਆ ਜੀ।
ਕਲੈਕਸ਼ਨ ਰਾਮਟੈਕਸ
ਤੇ ਬਾਕੀ ਕਲੈਕਸ਼ਨ ਬਹੁਤ ਆ ਨਾ, ਆਪਾਂ ਵੀਡੀਓ 'ਚ ਇੰਨੀ ਕਵਰ ਵੀ ਨਹੀਂ ਕਰ ਸਕਦੇ ਨਾ।
ਨਹੀਂ ਕਰ ਸਕਦੇ ਭਾਜੀ। ਹੁਣ ਆਪਾਂ ਲਾਸਟ ਇੱਕ ਦੋ ਮਿੰਟ ਦੇ ਆਰਟੀਕਲ ਦਿਖਾਣੇ ਨੇ ਸਿਰਫ।
ਹਾਂਜੀ, ਕਿਉਂਕਿ ਹਾਂਜੀ ਹਾਂਜੀ, ਤੁਸੀਂ ਉਦੋਂ ਸ਼ੌਪ 'ਤੇ ਵਿਜਿਟ ਕਰੋਗੇ।
ਆ ਲਓ ਭਾਜੀ, ਇਹ ਆਏਗੀ ਜੀ ਪਿਓਰ ਬਰਬਰੀ ਜੀ, ਪਿਓਰ ਵਿਸਕੋਸ ਬਰਬਰੀ।
ਲਓ।
ਆ ਲਓ ਭਾਜੀ, ਆਜ ਸੱਚ ਬ੍ਰਾਂਡ।
ਓਕੇ।
ਚੀਜ਼ਾਂ ਮਿਲਣਗੀਆਂ ਭਾਜੀ ਇੱਥੇ ਸਿਰਫ ਬ੍ਰਾਂਡਡ, ਇੱਥੇ ਕੋਈ ਚਾਲੂ ਕੱਪੜਾ ਨਹੀਂ ਮਿਲਣਾ, ਕੋਈ ਲੋਕਲ ਕੱਪੜਾ ਨਹੀਂ ਮਿਲਣਾ, ਟੋਟਲੀ ਬ੍ਰਾਂਡ ਵਾਲੇ ਕੱਪੜੇ ਮਿਲਣੇ ਭਾਜੀ।
ਹਾਂਜੀ ਹਾਂਜੀ। ਠੀਕ ਆ ਸਰ।
ਆਹ ਦੇਖੋ ਭਾਜੀ, ਆ ਲਓ ਭਾਜੀ,
ਹਾਂਜੀ। ਲਓ ਜੀ।
ਆ ਲਓ ਭਾਜੀ, ਇਹ ਆਏਗਾ ਜੀ ਵੂਮੇਡ ਦਾ ਬ੍ਰਾਂਡ, ਵੂਮੇਡ ਦਾ ਬ੍ਰਾਂਡ ਆ।
ਓਕੇ ਸਰ।
ਦੇਖੋ ਭਾਜੀ, ਪ੍ਰੋਪਰ ਨਾਲ ਮੈਂਸ਼ਨ ਹੈ ਵੂਮੇਡ, ਨਾਲ ਭਾਜੀ ਫੁੱਲ ਪਿਓਰ ਦਾ ਦੁਪੱਟਾ।
ਹਾਂਜੀ ਹਾਂਜੀ। ਓਕੇ।
ਆ ਚੈੱਕ ਕਰਾਓ ਭਾਜੀ।
ਲਓ ਜੀ, ਨਾਲ ਦੁਪੱਟਾ ਆ ਗਿਆ।
ਆ ਲਓ ਭਾਜੀ, ਇੱਕ ਆਹ ਚੀਜ਼ ਦਿਖਾਓ ਬਸ।
ਹਾਂਜੀ।
ਹੁਣ ਲਾਸਟ ਆਪਾਂ ਦੋ ਆਰਟੀਕਲ ਦਿਖਾਣੇ ਆ, ਉਸ ਤੋਂ ਬਾਅਦ ਆਪਾਂ ਇੱਕ ਮਿੰਟ ਦਾ ਆਰਟੀਕਲ ਦਿਖਾਣਾ ਰੈਡੀਮੇਡ ਦਾ।
ਓਕੇ ਓਕੇ ਸਰ.
ਆ ਲਓ ਭਾਜੀ, ਰਾਮਟੈਕਸ ਦੀ ਪਿਓਰ ਮਡਾਲ।
ਓਕੇ.
ਆ ਦੇਖੋ, ਇਹ ਰਾਮਟੈਕਸ ਦੀ ਭਾਜੀ ਪਿਓਰ ਮਡਾਲ ਹੈ ਪ੍ਰੋਪਰ ਭਾਜੀ।
ਲਓ ਜੀ।
ਆ ਦੇਖੋ, ਇਹਦਾ ਲੋਗੋ ਲੱਗਿਆ ਹੋਊਗਾ ਜੀ।
ਹਾਂਜੀ ਹਾਂਜੀ।
ਆ ਲਓ ਭਾਜੀ ਰਾਮਟੈਕਸ,
ਲਓ ਜੀ।
ਤੇ ਨਾਲ ਭਾਜੀ ਇਹਦੇ ਨਾਲ ਜਿਹੜਾ ਦੁਪੱਟਾ ਆਣਾ ਪਿਓਰ ਮਡਾਲ ਮਸਲੀਨ ਦਾ ਹੀ ਇਹਦਾ ਆਣਾ ਜੀ, ਬੜਾ ਪਿਆਰਾ ਜਿਹਾ ਦੁਪੱਟਾ।
ਹਾਂਜੀ।
ਦੇਖੋ ਸਰਦਾਰੀ, ਮਤਲਬ ਚੀਜ਼ਾਂ ਭਾਜੀ ਤੁਹਾਨੂੰ ਹਰ ਤਰ੍ਹਾਂ ਦਾ ਹੀ ਮਿਲਣਗੇ।
ਲ ਠੀਕ ਆ ਸਰ।
ਆਹ ਦੇਖੋ ਭਾਜੀ, ਇਹ ਰਾਮਟੈਕਸ ਦਾ ਆਰਟੀਕਲ ਹੈ।
ਹਾਂਜੀ ਹਾਂਜੀ।
ਆਹ ਦੇਖੋ ਭਾਜੀ, ਇਹ ਆਜ ਸੱਚ ਦਾ ਆਰਟੀਕਲ ਹੈ।
ਲਓ ਜੀ।
ਆ ਲਓ ਭਾਜੀ, ਇਹ ਹੁਣ ਪਿਓਰ ਬਰਬਰੀ ਦਾ ਆਰਟੀਕਲ ਰਹੇਗਾ, ਪਿਓਰ ਵਿਸਕੋਸ ਬਰਬਰੀ ਦਾ, ਉਹ ਵੀ ਆਜ ਸੱਚ ਬ੍ਰਾਂਡ ਦਾ।
ਓਕੇ ਸਰ। ਹਾਂਜੀ ਹਾਂਜੀ।
ਚੀਜ਼ਾਂ ਮਤਲਬ ਭਾਜੀ ਬਹੁਤ ਸਾਰੀਆਂ ਮਿਲ ਜਾਣਗੀਆਂ। ਆਹ ਦੇਖੋ, ਏਕੇ ਟੈਕਸ ਦੀ ਗੀਜ਼ਾ ਕਾਟਨ ਹੈ ਭਾਜੀ,
ਠੀਕ ਆ ਜੀ।
ਕਿਉਂਕਿ ਜੇ ਭਾਜੀ ਇਦਾਂ ਵੈਰਾਈਟੀ ਬਣਾਉਣ ਲੱਗ ਗਏ ਤਾਂ ਇਹ ਤਾਂ ਪੂਰੀ ਫਿਲਮ ਬਣ ਜਾਣੀ ਹੈ ਭਾਜੀ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਆਹ ਦੇਖੋ, ਆ ਚੈੱਕ ਕਰਾ ਲਓ, ਏਕੇ ਟੈਕਸ ਦੀ ਭਾਜੀ ਪਿਓਰ ਗੀਜ਼ਾ ਕਾਟਨ, ਨਾਲ ਪਿਓਰ ਵਿਸਕੋਸ ਮਸਲੀਨ ਦਾ ਦੁਪੱਟਾ।
ਲਓ ਜੀ। ਓਕੇ।
ਬਾਜ਼ਾਰ ਦਾ ਰੇਟ ਅਠਾਰਾਂ ਪਚਾਨਵੇਂ, ਸੀਆ ਕਲੈਕਸ਼ਨ ਦਾ ਰੇਟ ਹੈ ਸਿਰਫ ਤੇ ਸਿਰਫ ਬਾਰਾਂ ਸੌ ਨੜਿਨਵੇਂ ਰੁਪਏ, ਉਹ ਵੀ ਮਸਲੀਨ ਦੇ ਦੁਪੱਟੇ ਦੇ ਨਾਲ।
ਲਓ ਜੀ, ਬਾਰਾਂ ਸੌ ਨੜਿਨਵੇਂ ਰੁਪਏ। ਓਕੇ ਸਰ। ਠੀਕ ਆ ਸਰ।
ਹੁਣ ਦਿਖਾ ਦਈਏ ਭਾਜੀ ਰੈਡੀਮੇਡ ਕੁਛ।
ਹਾਂਜੀ, ਉਹ ਦਿਖਾ ਦਿੰਦੇ ਹਾਂ।
ਇਹ ਦੀਦੀ ਆਏ ਨੇ ਜਗਰਾਉਂ ਤੋਂ। ਦੀਦੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੱਸੋ ਭਾਜੀ ਨੂੰ ਮਾੜਾ ਜਿਹਾ, ਜਿਹੜੇ ਹੁਣ ਸਾਡੇ ਭੈਣ ਭਰਾ ਦਰਸ਼ਕ ਦੇਖ ਰਹੇ ਨੇ, ਵੀ ਤੁਸੀਂ ਕਿੰਨੇ ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਹੋ?
ਮੈਂ ਤੁਹਾਡੇ ਨਾਲ ਪੰਜ ਸਾਲ ਤੋਂ ਜੁੜੀ ਹੋਈ ਹਾਂ। ਮੈਂ ਇੱਕ ਸੂਟ ਤੋਂ ਸ਼ੁਰੂ ਕੀਤਾ ਸੀਗਾ, ਹੁਣ ਮੈਂ ਲੱਖਾਂ ਦੇ ਹਿਸਾਬ ਨਾਲ ਇੱਥੋਂ ਸੂਟ ਲੈ ਕੇ ਜਾਂਦੀ ਹਾਂ ਅਤੇ ਬਹੁਤ ਵਧੀਆ ਕੱਪੜਾ ਨਿਕਲਦਾ ਵਾ, ਕਦੇ ਕੋਈ ਲਾਂਭਾ ਨਹੀਂ ਆਇਆ ਗਾ ਅਤੇ ਬਹੁਤ ਸੋਹਣੀ ਵਰਾਇਟੀ ਹੈ ਇਹਨਾਂ ਕੋਲ।
ਜੀ ਜੀ
ਰਾਮਟੈਕਸ ਬਹੁਤ ਵਧੀਆ ਕੱਪੜਾ ਵਾ ਅਤੇ ਮੈਂ ਸਾਰਿਆਂ ਨੂੰ ਹਾਈਲੀ ਰੈਕਮੈਂਡਡ ਕਰਦੀ ਹਾਂ, ਇੱਕ ਵਾਰੀ ਵਿਜ਼ਿਟ ਕਰੋ ਸੀਆ ਕਲੈਕਸ਼ਨ ਲੁਧਿਆਣਾ।
ਜੀ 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 ਮਤਲਬ ਭਾਜੀ ਮੇਨ ਇਹੀ ਗੱਲ ਹੈ ਵੀ ਜਿਹੜਾ ਦੀਦੀ ਨੇ ਇੰਨੀ ਵਧੀਆ ਗੱਲ ਕੀਤੀ ਹੈ, ਕਿਉਂਕਿ ਭਾਜੀ ਕਾਰਨ ਆਪਣੇ ਕੋਲ ਬ੍ਰਾਂਡ ਟੋਟਲ ਹੁੰਦਾ ਹੀ ਭਾਜੀ ਬ੍ਰਾਂਡ ਹੈ ਆਪਣੇ ਕੋਲ, ਅਸੀਂ ਲੋਕਲ ਕੱਪੜਾ ਨਹੀਂ ਸੇਲ ਕਰਦੇ। ਹੁਣ ਭੈਣ ਨੇ ਇੱਕ ਸੂਟ ਤੋਂ ਸ਼ੁਰੂਆਤ ਕੀਤੀ ਸੀ, ਅੱਜ ਹਜ਼ਾਰਾਂ ਲੱਖਾਂ ਰੁਪਏ ਦੇ ਹਿਸਾਬ ਨਾਲ ਭੈਣ ਨੇ ਜਦੋਂ ਆਉਣਾ ਦਸ ਦਿਨ ਬਾਅਦ ਪੱਚੀ ਸੂਟ ਲੈ ਗਏ, ਪੰਜਾਹ ਸੂਟ ਲੈ ਗਏ। ਤਾਂ ਕਰਕੇ ਮੈਂ ਇਹੀ ਕਹਿੰਦਾ ਇੱਕ ਵਾਰ ਦੁਕਾਨ ਤੇ ਆਓ, ਵਿਜ਼ਿਟ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਵੀ ਇਹਨਾਂ ਕੋਲ ਕੀ ਕੁਝ ਹੁੰਦਾ।
ਹਾਂਜੀ ਸਰ।
ਵੀਰੇ ਆਹ ਚੈੱਕ ਕਰਾਓ, ਇਹ ਆਏਗਾ ਜੀ readymade suit, proper readymade article ਆਏਗਾ ਤੇ ਨਾਲ ਆ ਦੇਖੋ ਫਰੋਕ ਸੂਟ ਆਏਗਾ ਪ੍ਰੋਪਰ।
okay.
ਆ ਦੇਖੋ ਨਾਲ ਦੁਪੱਟਾ ਦੇਖੋ ਵੀਰੇ ਇਹਦਾ, ਆ ਸਾਰਾ ਭਾਜੀ ਹੈਂਡ ਟੱਚ ਕੀਤਾ ਜੀ ਸਾਰਾ।
ਠੀਕ ਹੈ ਜੀ। ਲਓ ਜੀ, ਆਹ ਦੁਪੱਟਾ ਆ ਗਿਆ। Okay sir.
ਆ ਦੇਖੋ ਵੈਰਾਈਟੀ ਆ, ਮਤਲਬ ਤੁਹਾਨੂੰ ਸੀਆ ਕਲੈਕਸ਼ਨ ਤੇ ਇੰਨੀਆਂ ਕਿ ਪਿਆਰੀਆਂ ਪਿਆਰੀਆਂ ਜ਼ਬਰਦਸਤ ਮਿਲਣਗੀਆਂ ਨਾ ਵੀ ਭੈਣਾਂ ਨੇ ਆਪੇ ਕਹਿਣਾ ਵੀ ਹੁਣ ਇੱਕ ਵਾਰ ਤਾਂ ਲੁਧਿਆਣੇ ਜਾਣਾ ਹੀ ਪੈਣਾ।
ਹਾਂਜੀ। ਸਹੀ ਗੱਲ ਆ ਜੀ।
ਆਹ ਦੇਖੋ ਭਾਜੀ ਕਲੈਕਸ਼ਨ ਦਿਖਾਓ ਵੀਰਾ, ਇੱਕ ਤੋਂ ਇੱਕ ਵੈਰਾਈਟੀ ਮਿਲਣੀ ਹੈ, ਇੱਕ ਤੋਂ ਇੱਕ ਡਿਜ਼ਾਈਨਿੰਗ ਮਿਲਣੀ ਹੈ, ਰੇਟ ਸਾਰੇ ਨੋਰਮਲ, ਕੋਈ ਹਜ਼ਾਰ ਦਾ, ਕੋਈ ਬਾਰਾਂ ਸੌ ਦਾ, ਕੋਈ ਪੰਦਰਾਂ ਸੌ ਦਾ, ਕੋਈ ਸਤਾਰਾਂ ਸੌ ਦਾ।
ਲਓ ਜੀ। ਹਾਂਜੀ। ਠੀਕ ਹੈ ਜੀ। ਓਕੇ।
ਸਟਾਰਟਿੰਗ ਰੇਂਜ ਦੇ ਦਾਂਗੇ ਭਾਜੀ ਸਿਰਫ ਤੇ ਸਿਰਫ ਹਜ਼ਾਰ ਗਿਆਰਾਂ ਸੌ ਤੋਂ ਸਟਾਰਟ ਕਰ ਦਾਂਗੇ।
ਠੀਕ ਹੈ, ਠੀਕ ਹੈ ਸਰ। ਓਕੇ ਓਕੇ।
ਆਹ ਦੇਖੋ ਵੀਰੇ, ਇਹਦੇ ਵਿੱਚ ਘੱਟੋ ਘੱਟ ਤੁਹਾਨੂੰ ਮੈਂ ਭਾਜੀ ਪੰਜਾਹ ਡਿਜ਼ਾਈਨ ਦਊਂਗਾ ਜੀ, ਪੰਜਾਹ ਡਿਜ਼ਾਈਨ।
ਠੀਕ ਹੈ ਸਰ। ਓਕੇ।
ਆਹ ਦੇਖੋ ਨਾਲ ਅਰਗੈਂਜ਼ੇ ਦਾ ਦੁਪੱਟਾ ਭਾਜੀ, ਮਤਲਬ ਸਾਈਜ਼ ਨਾਲੇ ਭਾਜੀ ਸਾਰੇ ਫ੍ਰੀ ਸਾਈਜ਼।
ਲਓ ਜੀ, ਨਾਲ ਦੁਪੱਟਾ ਆ ਗਿਆ ਇਹਦੇ। ਓਕੇ।
ਆਹ ਦੇਖੋ ਭਾਜੀ, ਇਹ ਪਿਓਰ ਵਿਸਕੋਸ ਰੋਮਨ ਦਾ ਰਹੇਗਾ ਆਰਟੀਕਲ ਭਾਜੀ।
ਠੀਕ ਹੈ ਜੀ।
ਆ ਸਾਰੇ ਦੇ ਸਾਰੀ ਕ੍ਰੀਏਸ਼ਨ ਕੀਤੀ ਹੋਈ ਹੈ, ਨਾਲ ਵੀਰਾ ਕੱਟ ਵਰਕ ਵਾਲਾ ਰਹੇਗਾ ਦਾ ਦੁਪੱਟਾ।
Okay sir.
ਆਹ ਦੇਖੋ ਮਤਲਬ ਕਲੈਕਸ਼ਨਾਂ ਭਾਜੀ ਬੜੀਆਂ ਬਿਊਟੀਫੁਲ ਮਿਲਣੀਆਂ ਨੇ। ਉਸ ਤੋਂ ਇਲਾਵਾ ਜੇ ਆਪਾਂ ਕੋਟ ਸੈੱਟ ਲੈਣੇ ਨੇ, ਇਹ ਭਾਜੀ ਪਿਓਰ ਕ੍ਰਸ਼ ਕੱਪੜਾ, ਸਟ੍ਰੈਚੇਬਲ ਲਾਈਕਰਾ।
ਹਾਂਜੀ। ਓਕੇ। ਲਓ ਜੀ। ਠੀਕ ਹੈ ਜੀ।
ਆਹ ਦੇਖੋ ਨਾਲੇ ਬੁਟੀਕ ਪੀਸ ਆਏਗਾ, ਰੇਂਜਾਂ ਨੋਰਮਲ, ਕਿਉਂਕਿ ਹਰ ਤਰ੍ਹਾਂ ਦੇ ਤੁਹਾਨੂੰ ਇੱਥੇ ਆਰਟੀਕਲ ਮਿਲ ਜਾਣੇ ਨੇ, ਗਰਲਿਸ਼ ਫੰਕੀ ਹਰ ਤਰ੍ਹਾਂ ਦੇ।
ਹਾਂਜੀ ਹਾਂਜੀ। ਓਕੇ।
ਆਹ ਦੇਖੋ, ਆਹ ਦੇਖੋ ਇਹ night suit and H and H and M brand ਦਾ।
ਓਕੇ ਓਕੇ ਸਰ. ਠੀਕ ਠੀਕ ਹੈ ਸਰ।
ਮਤਲਬ ਚੀਜ਼ਾਂ ਭਾਜੀ ਬੜੀਆਂ ਵਧੀਆ ਤੋਂ ਵਧੀਆ ਮਿਲਣਗੀਆਂ। ਦੇਖੋ ਹੁਣ ਕੋਟ ਸੈੱਟ ਵੀਰਾ ਦੇਖੋ, ਮਤਲਬ ਕਲੈਕਸ਼ਨ ਬਸ ਆਪਾਂ ਭੈਣ ਭਰਾ ਨੂੰ ਇਹੀ ਕਹਿੰਦੇ ਆ ਵੀ ਇੱਕ ਵਾਰ ਆਓ, ਵਿਜ਼ਿਟ ਕਰੋ, ਤੁਹਾਨੂੰ ਆਪੇ ਪਤਾ ਲੱਗੇਗਾ ਵੀ ਕਿਆ ਕਿਆ ਵੈਰਾਈਟੀ ਇਹਨਾਂ ਕੋਲ ਹੁੰਦੀਆਂ ਨੇ।
ਲਓ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਹੁਣ ਆਹ ਦੇਖੋ ਵੀਰੇ, ਰੇਟ ਕੀ ਹੈ ਇਹਦਾ?
ਹਾਂਜੀ।
ਸਿਰਫ ਤੇ ਸਿਰਫ ਸਾਢੇ ਨੌ ਸੌ ਰੁਪਇਆ, ਨੌ ਸੌ ਪੰਜਾਹ ਦੀ ਰੇਂਜ ਹੈ ਇਹ।
ਲਓ ਜੀ, ਸਿਰਫ ਸਾਢੇ ਨੌ ਸੌ ਰੁਪਏ।
ਮਤਲਬ ਲਾ ਕੇ ਚੱਲੋ ਭਾਜੀ ਸੱਤ ਅੱਠ ਸੌ ਤੋਂ ਸ਼ੁਰੂਆਤ ਕਰਕੇ ਮਤਲਬ ਕਈ ਵੈਰਾਈਟੀਆਂ ਤੁਹਾਨੂੰ ਮਿਲ ਜਾਣਗੀਆਂ ਬਾਰਾਂ ਸੌ, ਪੰਦਰਾਂ ਸੌ।
ਓਕੇ ਸਰ.
ਹੁਣ ਭਾਜੀ ਇਹਦੀ ਬਾਟਮ ਤੇ ਵੀ ਪ੍ਰੋਪਰ ਸਾਰਾ ਵਰਕ ਹੈ, ਨਾਲੇ ਸਾਈਜ਼ ਵੱਡਾ, free size to X L.
ਓਕੇ ਓਕੇ ਸਰ. Okay sir.
ਹੁਣ ਆਹ ਦੇਖੋ ਭਾਜੀ,
ਲਓ ਜੀ।
ਕਿਆ ਬਾਤ ਆ, ਓਰੀਜਨਲ ਮਿਰਰ ਲੱਗੇ ਹੋਏ ਨੇ ਭਾਜੀ, ਓਰੀਜਨਲ ਮਿਰਰ।
ਓਕੇ ਓਕੇ, ਲਓ ਜੀ, ਚੈੱਕ ਕਰੋ ਨਾ।
ਆਹ ਦੇਖੋ, ਚਾਹੇ ਆਪਣੀ ਸ਼ਕਲ ਆਪਾਂ ਆਪ ਦੇਖ ਲਈਏ ਇਹਦੇ ਵਿੱਚ ਭਾਜੀ, ਕਿਉਂਕਿ ਕਲੈਕਸ਼ਨਾਂ ਭਾਜੀ ਬਹੁਤ ਮਿਲ ਜਾਣਗੀਆਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੁਣ ਆਹ ਦੇਖੋ, ਜੇ ਇਦਾਂ ਦੇ ਕੁਝ ਟੌਪ ਵਗੈਰਾ ਦੇਖਣੇ ਆ, ਤੁਹਾਨੂੰ ਟੌਪ ਮਿਲ ਜਾਣਗੇ ਗਰਲਿਸ਼।
ਓਕੇ ਓਕੇ ਸਰ।
ਆਹ ਦੇਖੋ, ਹਰ ਤਰ੍ਹਾਂ ਦੇ ਆਰਟੀਕਲ ਵੀਰਾ ਆਹ ਦੇਖੋ ਆਪਾਂ ਨੂੰ ਮਿਲ ਜਾਣੇ ਨੇ।
ਹਾਂਜੀ।
ਆਹ ਚੈੱਕ ਕਰਾਓ। ਬਸ ਭੈਣ ਭਰਾ ਨੂੰ ਇੱਕੋ ਇੱਕ ਰਿਕੁਐਸਟ ਹੈ, ਵੀਡੀਓ ਨੂੰ ਕਰ ਦੇਣ ਦੱਬ ਕੇ ਸ਼ੇਅਰ, ਤੇ ਤਿੰਨ ਭੈਣ ਭਰਾਵਾਂ ਦੇ ਆਪਾਂ ਕੱਢ ਦੇਣੇ ਆ ਭਾਜੀ ਇਸ ਵਾਰ ਗਿਫਟ।
ਠੀਕ ਆ ਸਰ। ਲਓ ਵੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੈ ਨਾ।
ਤਿੰਨ ਭੈਣ ਭਰਾਵਾਂ ਦੇ ਗਿਫਟ ਕੱਢ ਦੇਣੇ ਆ। ਜੇ ਭਾਜੀ ਕਿਸੇ ਨੇ ਟੌਪ ਲੈਣੇ ਆ, ਕੁੜਤੇ ਲੈਣੇ ਆ, ਟਰਾਊਜ਼ਰ ਲੈਣੇ ਆ, ਹਰ ਇੱਕ ਚੀਜ਼ਾਂ ਮਿਲ ਜਾਣਗੀਆਂ।
ਓਕੇ।
ਆਹ ਦੇਖੋ ਭਾਜੀ, ਟਰਾਊਜ਼ਰ ਲੈਣੇ ਆ ਇਦਾਂ ਦੇ, ਆਹ ਦੇਖੋ, ਨਾਲੇ ਭਾਜੀ ਫੁੱਲ ਸਟ੍ਰੈਚ ਹੈ ਭਾਜੀ, ਫੁੱਲ।
ਠੀਕ ਆ ਜੀ। ਲਓ ਜੀ।
ਆਹ ਦੇਖੋ, ਫੁੱਲ ਸਟ੍ਰੈਚ ਹੈ।
ਓਕੇ ਓਕੇ। ਹਾਂਜੀ ਹਾਂਜੀ।
ਵੈਰਾਈਟੀ ਆ, ਮਤਲਬ ਤੁਹਾਨੂੰ ਹਰ ਤਰ੍ਹਾਂ ਦੇ ਆਰਟੀਕਲ ਮਿਲ ਜਾਣਗੇ। ਟੂਲਿਪ ਲੈਣੀ ਹੈ, ਫਰੋਕ ਲੈਣੀ ਹੈ, ਮਿੱਡੀ ਲੈਣੀ ਹੈ, ਆਹ ਦੇਖੋ ਭਾਜੀ, ਜੋਗਰ ਲੈਣੇ ਆ, ਇਦਾਂ ਦੇ ਜੋਗਰ ਵੀ ਗਰਲਿਸ਼ ਮਿਲ ਜਾਣਗੇ।
ਓਕੇ
ਆਹ ਦੇਖੋ, ਆਹ ਦੇਖੋ, ਹਰ ਤਰ੍ਹਾਂ ਦੇ ਤੁਹਾਨੂੰ ਆਰਟੀਕਲ ਮਿਲ ਜਾਣਗੇ, ਹਰ ਤਰ੍ਹਾਂ ਦੀਆਂ ਚੀਜ਼ਾਂ ਮਿਲਣਗੀਆਂ।
ਓਕੇ ਓਕੇ ਸਰ, ਲਓ ਜੀ। ਠੀਕ ਆ ਸਰ।
ਹੁਣ ਇੱਕ ਆਹ ਚੀਜ਼ ਦੇਖੋ ਭਾਜੀ, ਕਿੰਨੀ ਫੈਂਸੀ ਚੀਜ਼ ਹੈ, ਆਹ ਦੇਖੋ।
ਹਾਂਜੀ ਹਾਂਜੀ। ਲਓ ਜੀ, ਸਹੀ ਗੱਲ ਆ ਜੀ।
ਫਿਰ ਭਾਜੀ ਅੱਜ ਮੈਂ ਕਹਿੰਦਾ ਇੱਥੇ ਹੀ ਆਪਾਂ ਸਮਾਪਤ ਕਰ ਦਿੰਦੇ ਹਾਂ ਅੱਜ ਬਸ।
ਹਾਂਜੀ ਹਾਂਜੀ, ਇੱਕ ਵਾਰ ਆਪਣਾ ਐਡਰੈਸ ਬੋਲ ਦਿਓ ਬਸ, ਇੱਕ ਵਾਰ ਨੰਬਰ ਬੋਲ।
ਇਹ ਭਾਜੀ ਸੀਆ ਕਲੈਕਸ਼ਨ, ਚਿਮਨੀ ਰੋਡ, ਸ਼ਿਮਲਾਪੁਰੀ, ਗਿੱਲ ਰੋਡ, ਲੁਧਿਆਣਾ ਜੇ ਆਪਣੀ ਸ਼ੋਪ ਹੈ।
ਹਾਂਜੀ। ਬਾਕੀ ਆਪਾਂ ਤੁਹਾਡਾ ਸਕਰੀਨ ਨੰਬਰ ਨਾ, ਨੰਬਰ ਸਕਰੀਨ 'ਤੇ ਚਲਾ ਦਾਂਗੇ।
ਬਿਲਕੁਲ ਜੀ ਬਿਲਕੁਲ। ਜੇ ਭਾਜੀ ਕਿਸੇ ਵੀ ਭੈਣ ਭਰਾ ਨੂੰ ਨਾ ਪਤਾ ਲੱਗੇ, ਸਿਰਫ ਇੱਕ ਕਾਲ ਕਰ ਲੈਣ।
ਹਾਂਜੀ ਹਾਂਜੀ ਹਾਂਜੀ।
ਵੈਸੇ ਤਾਂ ਗੂਗਲ ਮੈਪ ਤੇ ਜਦੋਂ ਸੀਆ ਕਲੈਕਸ਼ਨ ਭਰਨਗੇ, ਸਿੱਧਾ ਭਾਜੀ ਦੁਕਾਨ ਦੇ ਬਾਹਰ ਆ ਜਾਣਗੇ।
ਹਾਂਜੀ ਹਾਂਜੀ।
ਮਤਲਬ ਇੰਨੀ ਕੀ ਕਿਰਪਾ ਭਾਜੀ ਮਾਲਕ ਪ੍ਰਮਾਤਮਾ ਬਾਬਾ ਦੀਪ ਸਿੰਘ ਦੀ ਤੇ ਸਵਾਸ ਸਵਾਸ ਗੁਰੂ ਰਾਮਦਾਸ, ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਇੱਕ ਤੋਂ ਦੋ ਦੋ ਸਟੋਰ ਹੋ ਗਏ ਨੇ, ਦੋ ਤੋਂ ਚਾਰ ਹੋਣ ਲੱਗੇ ਵੀ ਭਾਜੀ ਟਾਈਮ ਨਹੀਂ ਲੱਗਣਾ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਸਹੀ ਗੱਲ ਆ ਜੀ।
ਬਸ ਤਾਂ ਕਰਕੇ ਮੈਂ ਇਹੀ ਕਹੂੰਗਾ ਵੀ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਜਿਹੜੀ ਵੈਰਾਈਟੀ ਪਸੰਦ ਹੈ ਸਕਰੀਨਸ਼ਾਟ ਭੇਜ ਦਿਓ।
ਹਾਂਜੀ
ਜੇ ਤੁਸੀਂ ਦੁਕਾਨ ਤੇ ਵਿਜ਼ਿਟ ਕਰਦੇ ਹੋ ਤਾਂ ਤੁਹਾਡਾ ਮੋਸਟ welcome ਹੈ, ਦੁਕਾਨ ਤੇ ਬਹੁਤ ਤਰ੍ਹਾਂ ਦੀ ਤੁਹਾਨੂੰ ਵੈਰਾਈਟੀਆਂ ਮਿਲਣਗੀਆਂ
ਹਾਂਜੀ। ਹਾਂਜੀ ਹਾਂਜੀ ਹਾਂਜੀ। ਅਤੇ ਬਾਕੀ ਜਿਵੇਂ ਭਾਜੀ ਨੇ ਦੱਸਿਆ ਨਾ ਵੀ ਜੇ ਐਡਰੈਸ ਦੀ ਕੋਈ ਦਿੱਕਤ ਹੈ, ਤੁਸੀਂ ਕੰਟੈਕਟ ਕਰ ਲਿਓ ਅਤੇ ਤੁਹਾਨੂੰ ਪੂਰਾ ਇਹ ਹੈ ਨਾ ਸਾਥ ਦੇਣਗੇ।
ਜੀ। ਬਿਲਕੁਲ
ਠੀਕ ਆ ਜੀ, ਚਲੋ ਠੀਕ ਹੈ, ਧੰਨਵਾਦ ਜੀ।
ਬਿਲਕੁਲ ਭਾਜੀ, ਬਿਲਕੁਲ ਠੀਕ। ਸਤਿ ਸ਼੍ਰੀ ਅਕਾਲ।